ਇਸ ਜ਼ਮੀਨ ਦੇ ਉੱਤੇ ਇੱਕ paper mill ਲੱਗਣੀ ਹੈ, ਜਿਹਦੀ ਮਨਜ਼ੂਰੀ ਪਿਛਲੀਆਂ ਸਰਕਾਰਾਂ ਨੇ ਦਿੱਤੀ।
ਉਹ ਰਹੀ ਗੱਲ ਫੈਕਟਰੀ ਦੀ, ਇਹ ਤਾਂ ਨਹੀਂ ਉਰੇ ਲੱਗਣ ਦੇਣੀ।
ਆਉਣ ਵਾਲੀ ਸਮੇਂ ਦੇ ਵਿੱਚ ਸਤਾਈ ਵਿੱਚ ਸਾਰਿਆਂ ਨੇ ਆਉਣਾ, ਆਮ ਪਾਰਟੀ ਨੇ ਵੀ ਆਉਣਾ, ਕਾਂਗਰਸ ਵੀ ਆਉਣਾ, ਅਕਾਲੀਆਂ ਨੇ ਵੀ ਆਉਣਾ, ਬੀਜੇਪੀ ਨੇ ਵੀ ਆਉਣਾ ਔਰ ਬਹੁਜਨ ਸਮਾਜ ਪਾਰਟੀ ਨੇ ਵੀ ਆਉਣਾ। ਅਸੀਂ ਇਹਨਾਂ ਦੇ ਸਿਰਾਂ 'ਚ ਕੁਰਸੀਆਂ ਮਾਰਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਜਾਨ ਨਾਲ ਖੜ੍ਹੇ ਹਾਂ, ਮਰਨਾ ਇੱਕ ਦਿਨ ਆ, ਜੰਮੇ ਇੱਕ ਦਿਨ ਆ। ਜਿੰਦਾਬਾਦ ਹੈ, ਜਿੰਦਾਬਾਦ ਰਹਾਂਗੇ, ਫੈਕਟਰੀ ਨਹੀਂ ਲੱਗਣ ਦੇਵਾਂਗੇ ਇੱਥੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਸਾਡੇ ਤੁਹਾਡੇ ਸਾਹਮਣੇ ਆਏ ਮਾੜਾ ਇੱਧਰ ਨੂੰ ਆ ਦਿਖਾਓ ਧੱਕਾ, ਇਹ ਧੱਕਾ ਹੋਣਾ ਸ਼ੁਰੂ ਆ। ਇਹ ਅੱਜੇ ਪੁਲਿਸ ਦੀਆਂ ਕਿਆ ਲੋੜ ਸੀ ਹਨਾ ਗੱਡੀਆਂ।
ਹੂੰ
ਮੈਂ ਇੰਨੀ ਗੱਲ ਦੱਸ ਦਵਾਂ ਵੀ ਭਾਈ ਹਲਕਾ ਸਾਰਾ ਹੀ ਇਕੱਠਾ ਹੈ, ਲੋਕਾਂ ਦਾ ਹੰਗਾਰਾ ਪੂਰਾ ਹੈ, ਇਹ ਫੈਕਟਰੀ ਨਹੀਂ ਲੱਗਣ ਦੇ। ਹਾਂ, ਇੱਕ ਜਗ੍ਹਾ ਤੇ ਲੱਗ ਸਕਦੀ ਆ ਵੀ ਸਾਡੇ ਪਰ ਚੰਗੇ ਪਰਚੇ ਕਰਕੇ ਸਾਨੂੰ ਅੰਦਰ ਠੋਕ ਦੋ ਪੰਜ ਸੱਤ ਸਾਲਾਂ ਲਈ, ਤਾਂ ਅਸੀਂ ਅੰਦਰ ਬਹਿ ਕੇ ਟਿਕ ਸਕਦੇ, ਊਂ ਨਹੀਂ ਅਸੀਂ ਟਿਕਣਾ।
ਅਸੀਂ ਉਹਨੂੰ ਰਿਕੁਐਸਟ ਕੀਤੀ ਵੀ ਦੇਖੋ ਜੀ ਬਹੁਤ ਗਰਮੀ ਹੈ, ਕੋਈ ਉੱਥੇ ਬੈਠਣ ਦਾ ਛਾਂ ਨਹੀਂ ਹੈਗੀ, ਕੁਛ ਨਹੀਂ, ਵੀ ਕਿਰਪਾ ਕਰਕੇ ਸਾਨੂੰ ਅਸੀਂ ਉੱਥੇ ਟੈਂਟ ਲਾ ਲਈਏ ਤੇ ਪਾਣੀ ਦਾ ਅਰੇਂਜਮੈਂਟ ਕਰ ਲਈਏ, ਵੀ ਘੱਟੋ ਘੱਟ ਜਿਹੜੇ ਬਜ਼ੁਰਗ ਆਉਣ ਉਹ ਕਿਸੇ ਛਾਂ ਥੱਲੇ ਖੜ੍ਹ ਜਾਣ। ਸਾਨੂੰ ਜੀ ਸਾਫ਼ ਮਨਾ ਕਰਤਾ। ਅਸੀਂ ਦਸ ਵਾਰ ਕਿਹਾ, ਵੀਹ ਵਾਰ ਕਿਹਾ ਵੀ ਟੈਂਟ ਲਾਉਣਾ ਸੀ, ਕਿਹੜਾ ਹੋਰ ਕੁਛ ਕਰਨਾ ਜੀ। ਉੱਧਰ ਦੇਖ ਲਓ ਜੀ, ਉਹ ਹੈਗੇ ਫੈਕਟਰੀ ਵਾਲੇ ਦੀ ਗੱਡੀ ਆਈ ਹੋਈ, ਉਹ 'ਚ ਗੋਲ ਮੇਜ਼ ਵੀ ਹੈ, ਲਾਲ ਮੈਟ ਵੀ ਹੈ, ਏਸੀ ਵੀ ਹੈ, ਸੋਫੇ ਵੀ ਹੈ, ਸਾਰਾ ਕੁਛ ਆ ਉਹਦੇ ਵਿੱਚ, ਤੰਦੂਰ ਵੀ ਹੈ ਜੀ, ਰੋਟੀਆਂ ਵੀ ਪੱਕਣੀਆਂ, ਪਕਵਾਨ ਵੀ ਲੱਗਣੇ ਆ ਜੀ। ਇਹ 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 ਕਿਹੜੀ ਧਰਤੀ ਤੋਂ ਆਏ ਹੋਏ ਆ ਜੀ?
ਪ੍ਰਸ਼ਾਸਨ ਨੇ ਕਿਤੇ ਛਤਰੀਆਂ ਵਾਲੇ ਵੀ ਇੰਤਜ਼ਾਮ ਨਾ ਕੀਤੇ ਹੋਣ।
ਛਤਰੀਆਂ ਵਾਲੇ ਤਾਂ ਹੈ ਨਹੀਂ ਜੀ ਇੱਥੇ, ਜਿਹੜੇ ਹਿਸਾਬ ਨਾਲ ਬੈਰੀਕੇਡ ਲਾ ਰਹੇ, ਡੰਡਿਆਂ ਦੇ ਜ਼ਰੂਰ ਕਰੇ ਹੋਣੇ ਇਹਨਾਂ ਨੇ।
ਬਿਲਕੁਲ, ਉਹ ਦੇਖੋ ਜੀ ਸਾਹਮਣੇ ਟਰੈਕਟਰ ਆ ਗਿਆ ਇੱਕ ਹੋਰ, ਬੈਰੀਗੇਟ ਤੇ ਬੈਰੀਗੇਟ ਆ ਰਹੇ ਆ। ਕੱਲ੍ਹ ਦੀਆਂ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਕਰ ਰਿਹਾ ਹੈ, ਕਿਤੇ ਪਰਚਾ ਨਾ ਕਰਵਾ ਦੇਣ ਤੁਹਾਡੇ ਤੇ ਹੁਣੇ ਮਹਾਰਾਜ।
ਪਰਚੇ ਇੱਕ ਦੇ ਦਸ ਪਰਚੇ ਦਾ ਕੋਈ ਚੱਕਰ ਨਹੀਂ ਹੈਗਾ, ਪਰਚੇ ਕੋਈ ਟੈਨਸ਼ਨ ਨਹੀਂ ਹੈਗੀ।
ਪਲਾਸਟਿਕ ਦੀਆਂ ਕੁਰਸੀਆਂ ਜੀ।
ਜਿਹੜੀ ਹੱਥ 'ਚ ਆ ਗਈ ਉਹੀ ਵੱਜੂਗੀ, ਜਿਹੜੀ ਹੱਥ 'ਚ ਆ ਗਈ।
ਕੁਛ ਕਰੋੜਾਂ ਦੇ ਲੱਖਾਂ ਲੀਟਰ ਦੇ ਵਿੱਚ ਜਿਹੜਾ ਪਾਣੀ ਆਹ ਜਿਹੜਾ ਇੱਕ ਇੱਕ ਕਰੋੜ ਪਚਵੰਜਾ ਲੱਖ ਲੀਟਰ ਜਿਹੜਾ ਨਿੱਤ ਦਾ ਜਿਹੜਾ ਪਾਣੀ ਲੱਗਣਾ, ਤੁਸੀਂ ਵੇਸਟਿੰਗ ਦੇਖ ਲਓ ਕਿੰਨੀ ਹੋਣੀ ਆ। ਯਾਰ ਸਾਡੀ ਜੀਰੀ ਨੂੰ ਰੋਈ ਜਾਂਦੇ ਨੇ ਇਹ। ਆ ਭਗਵੰਤ ਮਾਨ ਦੀ ਗੱਲ ਕਰਦੇ ਆ, ਉਹਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਉਹਦੇ ਆ ਜਿਹੜੀ ਅਫਸਰ ਲਾਈਨ ਬੈਠੀ ਆ, public hearing ਹੋਣ ਜਾ ਰਹੀ ਆ, ਇੱਕ ਆਮ ਪਬਲਿਕ ਲਈ ਸੁਣਵਾਈ ਹੋਣ ਜਾ ਰਹੀ ਆ, ਕਾਗਜ਼ ਹੁਣ ਤੱਕ ਨਹੀਂ ਦਿੱਤੇ। ਸਾਨੂੰ ਪੂਰਾ ਕਲੀਅਰ ਹੈ ਜੀ, ਪ੍ਰਸ਼ਾਸਨ ਉਹਨਾਂ ਦਾ ਸਾਥ ਦੇਵੇਗਾ, ਪਰ ਇੱਕ ਗੱਲ ਮੈਂ ਕਹਿ ਦਿੰਦਾ, ਪਰ ਅਸੀਂ ਸਾਥ ਨਹੀਂ ਦੇਣ ਦੇਵਾਂਗੇ।
ਜੇ ਰੋਜ਼ਗਾਰ ਆ, ਰੋਜ਼ਗਾਰ ਤਾਂ ਸਾਡਾ chamkaur sahib ਥਾਣਾ ਖਾਲੀ ਪਿਆ। ਜਿਹੜਾ ਸਾਡੇ ਨੌਜਵਾਨ ਆ ਉਹ ਕਿਤੇ ਲੇਬਰ ਕਰਨ ਵਾਸਤੇ ਬਣੇ ਆ? ਪੜ੍ਹੇ ਲਿਖੇ ਨੌਜਵਾਨ ਆ, ਉਹ ਲੇਬਰ ਕਰਨਗੇ ਉਰੇ ਅੱਠ ਅੱਠ ਨੌ ਨੌ ਹਜ਼ਾਰ ਨੂੰ? ਚੌਂਕੀਆਂ ਸਾਡੀਆਂ ਖਾਲੀ ਪਈਆਂ, ਉਹਦੇ ਵਿੱਚ ਹੌਸਪੀਟਲ ਖਾਲੀ ਪਏ ਆ, ਐਸ ਡੀ ਐਮ ਦਫ਼ਤਰ ਖਾਲੀ ਪਿਆ, ਬੀ ਡੀ ਓ ਦਫ਼ਤਰ ਖਾਲੀ ਪਿਆ, ਤਹਿਸੀਲਦਾਰ ਦਫ਼ਤਰ ਖਾਲੀ ਪਿਆ। ਨੌਕਰੀਆਂ ਦੇ ਦਿਓ।
ਪਰ ਜੇ ਇਹਨਾਂ ਨੇ ਲਿਖਤੀ ਰੂਪ 'ਚ ਦੇ ਤਾਂ ਫਿਰ ਲੱਗਣ ਦੇ ਦੋਗੇ ਫੈਕਟਰੀ?
ਸਾਡੀਆਂ ਕੋਰਟਾਂ ਨਹੀਂ ਮੰਨਦੀਆਂ ਸਾਡੇ ਐਫੀਡੈਵਿਟਾਂ ਨੂੰ, ਇਹ ਕਿੱਥੇ ਤੇ ਮੰਨ ਲੈਣਗੇ ਫਿਰ? ਮੈਨੂੰ ਵੀ ਫੋਨ ਆਇਆ, ਤੁਹਾਡੇ ਪੰਜ ਬੰਦੇ ਰੱਖ ਲਾਂਗੇ। ਪੰਜ ਬੰਦਿਆਂ ਪਿੱਛੇ ਅਸੀਂ ਉਰੇ ਸਾਰੇ ਇਲਾਕੇ ਨੂੰ ਥੋੜ੍ਹਾ ਕੈਂਸਰ ਦੇਣਾ।
ਪ੍ਰਸ਼ਾਸਨ ਸਾਡੇ ਨਾਲ ਨਹੀਂ ਹੈਗਾ। ਉਹ ਦੇਖੋ, ਉੱਥੇ ਨਾਕੇ ਲਾਤੇ, ਪੁਲ ਤੇ ਨਾਕੇ ਲਾਤੇ, ਇੱਥੇ ਨਾਕੇ ਲਾਤੇ, ਜਗ੍ਹਾ ਜਗ੍ਹਾ ਨਾਕੇ ਲਾਤੇ। ਅਫਸਰ ਸਾਰੇ ਫੈਕਟਰੀ ਦੇ ਨਾਲ ਖੜੇ ਆ।
ਇੱਕ ਆਫੀਸਰ ਦੀ ਜਿਹੜਾ ਮਦਦ ਜੀ ਇਹਨਾਂ ਦੀ ਕਰ ਰਿਹਾ ਹੈ, ਸਾਨੂੰ ਕੱਲੇ ਕੱਲੇ ਨਹੀਂ ਪਤਾ ਵੀ ਪ੍ਰਾਪਰਟੀ ਕਿਹਦੀ ਕਿੱਥੇ ਆ। ਔਰ ਥੋੜੇ ਟਾਈਮ 'ਚ ਸਾਡਾ ਵਿਜੀਲੈਂਸ ਵੀ ਜਾਣੇ ਕੋਲ ਤਿਆਰੀ ਆ। ਕਿਹੜੇ ਥੱਲੜੇ chamkaur sahib ਕਈ ਬਲਾਕ ਦੇ ਵੀ ਅਫਸਰ ਐਸੇ ਨੇ, ਅਸੀਂ ਉਹਨਾਂ ਨੂੰ ਵੀ ਹੁਣ ਘੇਰਾਂਗੇ ਹਰੇਕ ਪਾਸੇ ਨੂੰ, ਪਰ ਸਭ ਨੂੰ ਅਸੀਂ ਵੀ ਫਸਾਵਾਂਗੇ। ਇਹਨਾਂ ਲਈ ਹਾਈ ਕੋਰਟ ਤਿਆਰ ਹੈ, ਭੁਲੇਖੇ 'ਚ ਨਾ ਰਹਿਣ, ਕਿੱਡਾ ਮਰਜ਼ੀ ਜ਼ਿਲ੍ਹੇ ਦਾ ਅਫਸਰ ਹੋਵੇ, ਪਰ ਇਹ ਫੈਕਟਰੀ ਉਰੇ ਨਹੀਂ ਲੱਗੂ ਜੀ।
ਸ੍ਰੀ chamkaur sahib paper mill ਦਾ ਮੁੱਦਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ, ਕਿਉਂਕਿ ਗੱਲਾਂ ਤੁਸੀਂ ਪਹਿਲਾਂ ਵੀ ਦੇਖੀਆਂ ਕਿ ਇਸ ਜ਼ਮੀਨ ਦੇ ਉੱਤੇ ਇੱਕ paper mill ਲੱਗਣੀ ਹੈ, ਜਿਹਦੀ ਮਨਜ਼ੂਰੀ ਪਿਛਲੀਆਂ ਸਰਕਾਰਾਂ ਨੇ ਦਿੱਤੀ। ਪੰਚਾਇਤੀ ਜਗ੍ਹਾ ਜਗ੍ਹਾ ਵੀ ਜਿਹੜੀ ਹੈਗੀ ਆ ਉਹ ਇੱਕ ਨਿੱਜੀ ਕੰਪਨੀ ਨੂੰ ਦੇ ਦਿੱਤੀ ਜਾਂਦੀ ਹੈ। ਤੇ ਕੱਲ੍ਹ ਨੂੰ ਯਾਨੀ ਕਿ ਤੀਹ ਅਪ੍ਰੈਲ ਨੂੰ ਇੱਥੇ public hearing ਹੋਣੀ ਹੈ ਤੇ ਉਸ ਤੋਂ ਪਹਿਲਾਂ ਤਿਆਰੀਆਂ paper mill ਦੇ ਵੱਲੋਂ ਵੀ ਜਿਹੜੇ ਟਰੱਕ ਤੋਂ ਚੀਜ਼ਾਂ ਲਾਈਆਂ ਜਾ ਰਹੀਆਂ, ਇੱਥੇ ਟੈਂਟ ਵਗੈਰਾ ਲੱਗਣੇ ਆ। public hearing ਦਾ ਸੱਦਾ ਹੈਗਾ ਲੋਕਾਂ ਨੂੰ ਵੀ ਜਿਨ੍ਹਾਂ ਦੇ ਇਤਰਾਜ਼ ਹੈ ਇੱਥੇ ਵਿਰੋਧੀ ਤੇ ਸਮਰਥਕ, ਮਤਲਬ ਕਿ ਇਸ ਫੈਕਟਰੀ ਦੇ ਹੱਕ ਵਾਲੇ ਲੋਕ ਵੀ ਪਹੁੰਚਣਗੇ, ਵਿਰੋਧ ਵਾਲੇ ਵੀ ਪਹੁੰਚਣਗੇ। ਤਾਂ public hearing ਰੱਖੀ ਗਈ ਹੋਈ ਹੈ, ਪਰ ਉਸ ਤੋਂ ਪਹਿਲਾਂ ਵਿਰੋਧ ਕਰਨ ਵਾਲੀਆਂ ਜਥੇਬੰਦੀਆਂ ਦਾ ਇਹ ਕਹਿਣਾ ਵੀ ਜੋ ਮਰਜ਼ੀ ਹੋ ਜੇ ਅਸੀਂ public hearing ਕਰਾਂਗੇ, ਪਰ ਇਸ ਫੈਕਟਰੀ ਨੂੰ ਇੱਥੇ ਲੱਗਣ ਦੇ ਤੋਂ ਰੋਕਣ ਦੇ ਲਈ ਪੂਰੀ ਜੋਸ਼ ਦੇ ਨਾਲ, ਪੂਰੇ ਜੋਸ਼ ਦੇ ਨਾਲ, ਜ਼ੋਰ ਦੇ ਨਾਲ ਕੋਸ਼ਿਸ਼ ਕੀਤੀ ਜਾਊਗੀ। ਸੋ ਗੱਲਬਾਤ ਕਰਦੇ ਹਾਂ, ਜੁਝਾਰ ਸਿੰਘ ਹੈ, ਪ੍ਰਸ਼ਾਸਨ ਦੇ ਨਾਲ ਵੀ ਮੁਲਾਕਾਤ ਕਰਕੇ ਹਟੇ ਨੇ। ਕਿਵੇਂ ਵੇਖਦੇ ਹੋ ਜੀ, ਕੱਲ੍ਹ ਨੂੰ public hearing ਹੈ, ਕਿਵੇਂ ਦੀਆਂ ਤਿਆਰੀਆਂ ਨੇ, ਲੋਕਾਂ ਦਾ ਕਿਵੇਂ ਦਾ ਹੁੰਗਾਰਾ? ਕਿਉਂਕਿ ਗੱਲਾਂ ਇਹ ਵੀ ਸਾਹਮਣੇ ਆ ਰਹੀਆਂ ਵੀ ਕੱਲ੍ਹ ਨੂੰ ਇਕੱਠ ਉਹਨਾਂ ਲੋਕਾਂ ਦਾ ਵੀ ਹੋ ਰਿਹਾ ਜਿਹੜੇ ਕਹਿੰਦੇ ਆ ਵੀ ਭਾਈ ਤੁਸੀਂ ਗਲਤ ਹੋ, ਜੇ ਕਿਸੇ ਨੂੰ ਰੁਜ਼ਗਾਰ ਮਿਲਦਾ ਮਿਲ ਲੈਣ ਦਿਓ, ਨਾ ਵਿਰੋਧ ਕਰੋ।
ਦੇਖੋ ਜੀ, ਅਸੀਂ ਕਿੰਨੇ ਦਿਨਾਂ ਤੋਂ ਪਿੰਡਾਂ 'ਚ ਜਾ ਕੇ ਲੋਕਾਂ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਨੂੰ ਸਮਝਾਇਆ ਹੈਗਾ ਇਹਦੇ ਕੀ ਕੀ ਸਾਈਡ ਇਫੈਕਟ ਹੋਣੇ ਆ, ਕੀ ਕੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦਾ ਨੁਕਸਾਨ ਹੋਣਾ ਹੈ। ਸੋ ਜ਼ਿਆਦਾਤਰ ਲੋਕਾਂ ਦਾ ਹੰਗਾਰਾ ਇਹੀ ਸੀ ਵੀ ਫੈਕਟਰੀ ਲੱਗਣੀ ਨਹੀਂ ਚਾਹੀਦੀ। ਅੱਜ ਵੀ ਅਸੀਂ ਸ਼ਹਿਰ ਦੇ ਵਿੱਚ ਪੂਰੇ ਸ਼ਹਿਰ 'ਚ ਗਏ ਆ chamkaur sahib, ਉਹਨਾਂ ਨੇ ਪੂਰਾ ਸਮਰਥਨ ਦਿੱਤਾ। ਕੱਲ੍ਹ ਨੂੰ ਬਾਜ਼ਾਰ ਬੰਦ ਹੋਣਾ ਸਾਰਾ chamkaur sahib, ਅਤੇ ਉਹ ਕਹਿੰਦੇ ਸੀ ਬਾਜ਼ਾਰ ਬੰਦ ਕਰਕੇ ਬੀਬੀਆਂ ਮਾਈਆਂ ਸਭ ਨੂੰ ਲੈ ਕੇ ਆਵਾਂਗੇ, ਇੱਥੇ ਤੱਕ ਉਹਨਾਂ ਨੇ ਕਿਹਾ ਹੈਗਾ ਆ। ਉਹ ਕਹਿੰਦੇ ਅਸੀਂ ਰੋਜ਼ ਤਾਂ ਤੁਰ ਨਹੀਂ ਸਕਦੇ, ਪਰ ਇੱਕ ਦਿਨ ਜੇ ਸਾਡੀਆਂ ਜ਼ਿੰਦਗੀਆਂ ਬਚਦੀਆਂ ਸਾਡਾ ਤੁਹਾਡੇ ਵਾਸਤੇ ਹਾਜ਼ਰ ਆ, ਅਸੀਂ ਤਿਆਰ ਆਉਣੇ ਨੂੰ। ਲੋਕਾਂ 'ਚ ਪੂਰਾ ਉਤਸ਼ਾਹ ਹੈਗਾ ਜੀ। ਅਤੇ ਪ੍ਰਸ਼ਾਸਨ ਨਾਲ ਵੀ ਸਾਡੀ ਮੀਟਿੰਗ ਹੋਈ ਆ, ਹਾਂ, ਪ੍ਰਸ਼ਾਸਨ ਦਾ ਰਵੱਈਆ ਸਾਨੂੰ ਕੁਛ ਠੀਕ ਨਹੀਂ ਲੱਗ ਰਿਹਾ। ਜਿਹੜੇ ਕਾਗਜ਼ ਪੱਤਰ ਸਾਡੇ ਕੋਲ ਅਜੇ ਤੱਕ ਨਹੀਂ ਆਏ, ਜਿਹੜੀਆਂ ਪ੍ਰਪੋਜ਼ਲ ਹੈਗੀਆਂ ਆ, ਅਸੀਂ ਇਹਨਾਂ ਦੇ ਜਿਹੜੇ ਜਿਹੜੇ ਇਹ 'ਚ ਦਫ਼ਤਰ ਦਿੱਤੇ ਹੋਏ ਸੀ, ਉੱਥੇ ਵੀ ਸਾਡੇ ਬੰਦੇ ਜਾ ਕੇ ਆਏ ਆ, ਦਸ ਬਾਰਾਂ ਦਿਨ ਤੋਂ ਜਾ ਰਹੇ, ਅਜੇ ਤੱਕ ਸਾਡੇ ਕੋਲ ਪ੍ਰਪੋਜ਼ਲ ਨਹੀਂ ਆਈ ਵੀ ਕੀ ਕੀ ਇਹਨਾਂ ਦਾ ਸਮਰੀ 'ਚ ਕੀ ਕੀ ਹੈਗਾ ਆ ਫੈਕਟਰੀ ਦਾ, ਉਹ ਅਜੇ ਤੱਕ ਨਹੀਂ ਆਈ। ਜੇ ਸਰਕਾਰ ਜਿੱਦਾਂ ਸੀਚੇਵਾਲ ਜੀ ਨੇ ਪ੍ਰਦੂਸ਼ਣ ਬੋਰਡ ਨੂੰ ਕਿਹਾ ਸੀ, ਮੇਰਾ ਖਿਆਲ ਉਹਨਾਂ ਨੇ ਸੁਣੀ ਨਹੀਂ ਉਹਨਾਂ ਦੀ ਗੱਲ ਅਜੇ ਤੱਕ, ਇਹ ਲੱਗਦਾ ਹੈਗਾ, ਕਿਉਂਕਿ ਉਹਨਾਂ ਨੇ ਪ੍ਰਪੋਜ਼ਲ ਸਾਨੂੰ ਪਹੁੰਚਾ ਦੇਣੀ ਚਾਹੀਦੀ ਸੀ, ਦੇ ਦੇਣੀ ਚਾਹੀਦੀ ਸੀ, ਸਾਨੂੰ ਅਜੇ ਕਿਤੋਂ ਨਹੀਂ ਮਿਲੀ ਹੈਗੀ ਅਜੇ ਤੱਕ।
ਜਿਵੇਂ ਤੁਸੀਂ ਕਹਿੰਦੇ ਵੀ ਸਰਕਾਰ ਦੀ ਮਨਸ਼ਾ ਠੀਕ ਨਹੀਂ ਹੈ, ਪਰ ਪਿਛਲੀਆਂ ਸਰਕਾਰਾਂ ਨੇ ਬਾਈ ਜੀ ਇਹ ਕੰਮ ਕੀਤਾ ਹੋਇਆ ਤੇ ਸਰਕਾਰ ਨੂੰ ਤਾਂ, ਮੌਜੂਦਾ ਸਰਕਾਰ ਨੂੰ ਤਾਂ ਵਾਹ ਵਾਹ ਖੱਟਣ ਦੇ ਵਿੱਚ ਔਰ ਪਿਛਲੀਆਂ ਸਰਕਾਰਾਂ ਨੂੰ ਡੇਗਣ ਦੇ ਵਿੱਚ ਬਹੁਤ ਵਧੀਆ ਪੁਆਇੰਟ ਸੀਗਾ, ਸਰਕਾਰ ਕਿਵੇਂ ਮਿਲੀ ਹੋਈ?
ਸਰਕਾਰਾਂ ਨੇ ਤਾਂ ਵਾਹ ਵਾਹ ਕੋਆਪਰੇਟਿਵ ਘਰਾਣਿਆਂ ਦੀ ਕੱਟਣੀਆਂ ਹੁੰਦੀਆਂ ਜੀ, ਇਹਨਾਂ ਦੇ ਹਿਸਾਬ ਨਾਲ ਸਰਕਾਰਾਂ ਚੱਲਦੀਆਂ, ਉੱਤੋਂ ਹੀ ਅਲੱਗ ਅਲੱਗ ਆ, ਵਿੱਚੋਂ ਤਾਂ ਸਾਰੇ ਇੱਕ ਹੈਗੇ ਆ। ਮੈਂ ਇੱਕ ਸਰਕਾਰਾਂ ਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ, ਸਿਆਸੀ ਪੋਲੀਟੀਕਲ ਪਾਰਟੀਆਂ ਨੂੰ, ਸਾਨੂੰ ਪਤਾ ਆ ਕਿਹੜੇ ਕਿਹੜੇ ਬੰਦੇ ਇਹਦੇ ਪਿੱਛੇ ਹੈਗੇ, ਅਸੀਂ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੁੰਦੇ, ਅਸੀਂ ਕੋਈ ਅੱਜ ਨਾਂ ਨਹੀਂ ਲੈਣਾ ਚਾਹੁੰਦੇ। ਜੇ ਇੱਥੇ ਕੋਈ ਪ੍ਰਸ਼ਾਸਨ ਦੇ ਥਰੂ ਧੱਕਾਸ਼ਾਹੀ ਕਰਦੇ ਆ, ਇਹਨੂੰ ਸਹੀ ਕਾਨੂੰਨੀ ਹਿਸਾਬ ਨਾਲ ਨਹੀਂ ਚੱਲਦੇ, ਅਸੀਂ ਇਕੱਲੇ ਇਕੱਲੇ ਦਾ ਨਾਂ ਦੇਵਾਂਗੇ, ਇਕੱਲੇ ਇਕੱਲੇ ਸਿਆਸੀ ਬੰਦੇ ਦਾ। ਔਰ ਇਹ ਨਹੀਂ ਹੈਗਾ ਵੀ ਅਸੀਂ ਇੱਥੇ ਮੀਡੀਆ 'ਚ ਕਹਿ ਕੇ ਰੁਕ ਜਾਣਾ, ਅਸੀਂ ਪੂਰੇ ਪੰਜਾਬ 'ਚ ਘੁੰਮਾਂਗੇ, ਜਿੰਨੇ ਵਾਤਾਵਰਨ ਪ੍ਰੇਮੀ ਹੈਗੇ ਆ ਉਹਨਾਂ ਕੋਲ ਜਾ ਜਾ ਕੇ ਮੀਟਿੰਗਾਂ ਕਰਾਂਗੇ ਵੀ ਕਿਹੜੇ ਲੀਡਰ ਨੇ ਕਿੱਦਾਂ ਕਿੱਦਾਂ ਉੱਥੇ ਕੀ ਕੀ ਕੀਤਾ ਹੈਗਾ ਆ। ਉਹਦੇ 'ਚ ਮੌਜੂਦਾ ਸਰਕਾਰ ਦੇ ਵੀ ਹੈਗੇ ਨੇ, ਪੁਰਾਣੀਆਂ ਸਰਕਾਰਾਂ ਦੇ ਵੀ ਹੈਗੇ ਆ, ਸਾਨੂੰ ਸਾਰਾ ਕੁਛ ਪਤਾ ਕੀ ਕੁਛ ਚੱਲ ਰਿਹਾ, ਪਰ ਅਸੀਂ ਅੱਜ ਉਹ ਕੋਈ ਨਾਂ ਲੈ ਕੇ ਇਹਨੂੰ ਸਿਆਸੀ ਮੁੱਦਾ ਨਹੀਂ ਬਣਾਉਣਾ ਚਾਹੁੰਦੇ।
ਤੇ ਹੁਣ ਪ੍ਰਸ਼ਾਸਨ ਦੇ ਨਾਲ ਤੁਸੀਂ ਮੀਟਿੰਗ ਕਰਕੇ ਆਏ ਸਤਨਾਮ ਸਿੰਘ ਜੀ, ਕੀ ਗੱਲਬਾਤ ਹੋਈ ਹੈ? ਪ੍ਰਸ਼ਾਸਨ ਨੇ ਕੀ ਤੁਹਾਨੂੰ ਭਰੋਸਾ ਦਿੱਤਾ ਵੀ ਕੱਲ੍ਹ ਨੂੰ ਉਹ ਕੀ ਕਹਿੰਦੇ ਵੀ ਤੁਹਾਨੂੰ ਕਿ ਕਿਹਾ ਹੀ ਹੋਣਾ, ਜਾਂ ਕਿਸੇ ਤਰ੍ਹਾਂ ਪਤਾ ਹੀ ਲੱਗ ਜਾਂਦਾ ਵੀ ਉਹ ਡਰਾ ਰਹੇ ਆ ਜਾਂ ਫਿਰ ਕਰ ਰਹੇ ਵੀ ਗੱਲ ਦੋਨ ਦੋਨਾਂ ਪੱਖਾਂ ਦੀ ਕਰ ਰਹੇ ਆ?
ਪ੍ਰਸ਼ਾਸਨ ਦੇਖੋ ਇਹ ਤਾਂ ਹੈ ਨਹੀਂ ਵੀ ਹੁਣ ਸਾਨੂੰ ਤਾਂ ਉਹਨਾਂ ਨੇ ਗੋਲ-ਮੋਲ ਗੱਲਾਂ ਕਰੀਆਂ, ਜ਼ਿਆਦਾਤਰ ਉਹ ਇੰਡਸਟਰੀ ਦੇ ਜਾਂ ਸਰਕਾਰ ਮੰਨ ਲਓ ਜਾਂ ਉੱਧਰ ਆ, ਉਹ ਪ੍ਰਸ਼ਾਸਨ ਤਕਰੀਬਨ ਉੱਧਰ ਹੀ ਹੁੰਦਾ। ਹਰੇਕ ਵਾਰ ਹੱਕ ਜਿਹੜਾ ਉਹ ਲੜ ਕੇ ਹੀ ਲੈਣਾ ਪੈਂਦਾ, ਸੋ ਆਪਾਂ ਨੂੰ ਜਿਹੜਾ ਆਪਣਾ ਹੱਕ ਆ ਉਹ ਲੜ ਕੇ ਲੈਣਾ ਪੈਣਾ ਉਰੇ।
ਤੇ ਲੋਕਾਂ ਨੂੰ ਕੀ ਸੱਦਾ ਦਿੰਦੇ ਜੇ- ਜਿਹੜੇ ਲੋਕ ਇਸ ਚੀਜ਼ ਤੋਂ ਪ੍ਰਭਾਵਿਤ ਹੋਣੇ ਆ ਬਾਈ?
ਬਿਲਕੁਲ ਜੀ, ਪ੍ਰਭਾਵਿਤ ਤਾਂ ਜਿਹੜੇ ਅਸੀਂ ਇਹਨਾਂ ਦੇ ਪਿੱਛੇ ਇੰਡਸਟਰੀਆਂ ਲੱਗੀਆਂ ਹੋਈਆਂ ਉੱਥੇ ਦੇਖ ਚੁੱਕੇ ਹਾਂ, ਜੋ ਹਾਲਾਤ ਉੱਥੇ ਬਣੇ ਹੋਏ ਆ, ਅਤੇ ਜਿਹੜੇ ਸਾਡੇ ਲੋਕ ਕੁਛ ਦਾਰੂ ਦੇ ਜਾਂ ਕੋਈ ਹੋਰ ਲਾਲਚਾਂ ਦੇ ਵਿੱਚ ਇਹ ਇੰਡਸਟਰੀ ਵਾਲਿਆਂ ਨਾਲ ਘੁੰਮਦੇ ਨੇ, ਉਹਨਾਂ ਦੇ ਪੱਲੇ ਪਛਤਾਵਾ ਵੀ ਨਹੀਂ ਰਹਿਣਾ, ਉਹਨਾਂ ਨੂੰ ਲਾਹਣਤਾਂ ਬਹੁਤ ਪੈਣੀਆਂ ਬਾਅਦ ਵਿੱਚ, ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਲਾਹਣਤਾਂ ਪੈਣਗੀਆਂ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਾਗੋ, ਤੁਸੀਂ ਇਹ ਇੰਡਸਟਰੀ ਦਾ ਸਾਥ ਨਾ ਦਿਓ। ਜੇ ਰੋਜ਼ਗਾਰ ਆ, ਰੋਜ਼ਗਾਰ ਤਾਂ ਸਾਡਾ chamkaur sahib ਥਾਣਾ ਖਾਲੀ ਪਿਆ, ਜਿਹੜਾ ਸਾਡੇ ਨੌਜਵਾਨ ਆ ਉਹ ਕਿਤੇ ਲੇਬਰ ਕਰਨ ਵਾਸਤੇ ਬਣੇ ਆ? ਪੜ੍ਹੇ ਲਿਖੇ ਨੌਜਵਾਨ ਆ, ਉਹ ਲੇਬਰ ਕਰਨਗੇ ਉਰੇ ਅੱਠ ਅੱਠ ਨੌ ਨੌ ਹਜ਼ਾਰ ਨੂੰ? ਪਰ ਜਿਹੜਾ ਥਾਣਾ ਹੈ ਉੱਥੇ ਮੇਰੇ ਖਿਆਲ 'ਚ ਦਸ ਕੁ ਬੰਦੇ ਹੋਣੇ ਸਾਰੇ। ਚੌਂਕੀਆਂ ਸਾਡੀਆਂ ਖਾਲੀ ਪਈਆਂ, ਉਹਦੇ ਵਿੱਚ ਹੌਸਪੀਟਲ ਖਾਲੀ ਪਏ ਆ, ਐਸ ਡੀ ਐਮ ਦਫ਼ਤਰ ਖਾਲੀ ਪਿਆ, ਬੀ ਡੀ ਓ ਦਫ਼ਤਰ ਖਾਲੀ ਪਿਆ, ਤਹਿਸੀਲਦਾਰ ਦਫ਼ਤਰ ਖਾਲੀ ਪਿਆ। ਨੌਕਰੀਆਂ ਦੇ ਦਿਓ, ਰੋਜ਼ਗਾਰ ਤਾਂ ਉਹ ਆ।
ਹਸਪੀਟਲਾਂ 'ਚ ਮਰੀਜ਼ ਵੱਧ ਨੇ, ਡਾਕਟਰ ਹੈ ਨਹੀਂ।
ਬਿਲਕੁਲ ਜੀ, ਉਹੀ ਆ, ਰੋਜ਼ਗਾਰ ਦੇ ਦਿਓ। ਜੇ ਚਲੋ ਇਹ ਲੇਬਰ ਸਾਨੂੰ ਇੱਕ ਸਿਰਫ ਲੇਬਰ ਬਣਾ ਕੇ ਰੱਖਣਾ ਚਾਹੁੰਦੇ ਆ ਇਹ ਜਿਹੜੇ ਸਾਨੂੰ ਰੋਜ਼ਗਾਰ, ਪਰ ਉਹ ਵੀ ਮਿਲਣਾ ਨਹੀਂ ਸਾਨੂੰ ਉਰੇ। ਸੋ ਇਹ ਤਾਂ ਜਿਹੜੀਆਂ ਸਰਕਾਰਾਂ ਇਹ ਕੋਆਪਰੇਟ ਘਰਾਣਿਆਂ ਨੂੰ ਆਪਣੀ ਜਿਹੜੀ ਪੰਜਾਬ ਦੀ ਧਰਤੀ ਆ ਉਹ ਸੰਭਾਲਣ ਜਾ ਰਹੀਆਂ। ਇਹ ਖੇਤੀਬਾੜੀ ਦੀ ਧਰਤੀ ਆ ਸਾਡੀ, ਇੰਡਸਟਰੀ ਦੀ ਧਰਤੀ ਨਹੀਂ ਹੈਗੀ। ਖੇਤੀਬਾੜੀ 'ਚੋਂ ਅਨਾਜ ਸਾਰੀ ਦੁਨੀਆ ਨੇ ਖਾਣਾ, ਖੇ ਜਿਹੜੀ ਇੰਡਸਟਰੀ ਹੈ ਤਾਂ ਉਹ ਕਿਤੇ ਮਾਰੂ ਜ਼ਮੀਨਾਂ 'ਚ ਵੀ ਲੱਗ ਸਕਦੀ ਹੈ।
ਤੁਸੀਂ ਇੱਕ ਗੱਲ ਕੀਤੀ ਹੈ ਵੀ ਭਾਈ ਸਾਨੂੰ ਇੱਥੇ ਨੌਕਰੀਆਂ ਇਹਨਾਂ ਨੇ ਦੇਣੀਆਂ ਨਹੀਂ ਹੈਗੀਆਂ, ਬੇਸ਼ੱਕ ਵਾਅਦਾ ਵੀ ਕਰ ਲੈਣ, ਪਰ ਜੇ ਇਹਨਾਂ ਨੇ ਲਿਖਤੀ ਰੂਪ 'ਚ ਦੇ ਤਾਂ ਫਿਰ ਲੱਗਣ ਦੇ ਦੋਗੇ ਫੈਕਟਰੀ?
ਵੀਰ ਜੀ, ਆਪਾਂ ਨਾ ਅਕਸਰ ਦੇਖਦੇ ਹਾਂ, ਆਪਾਂ ਪੰਚਾਇਤਾਂ 'ਚ ਜਾਂਦੇ ਹਾਂ, ਥਾਣਿਆਂ 'ਚ ਫੈਸਲੇ ਹੁੰਦੇ ਆ ਸਾਡੇ, ਦੋ ਭਾਈ ਲੜਦੇ ਆ, ਉੱਥੇ ਆਪਾਂ ਲਿਖਤ ਕਰ ਲੈਂਦੇ ਹਾਂ ਵੀ ਆਹ ਅੱਜ ਤੇ ਬਾਅਦ ਇਹਨਾਂ ਦਾ ਫੈਸਲਾ ਹੋ ਗਿਆ। ਉਹ ਦੂਏ ਦਿਨ ਫੇਰ ਲੜ ਪੈਂਦੇ, ਕਹਿੰਦਾ ਮੈਂ ਨਹੀਂ ਉਹ ਤੇਰੇ ਕਾਗਜ਼ ਨੂੰ ਮੰਨਦਾ। ਸਾਡੀਆਂ ਕੋਰਟਾਂ ਨਹੀਂ ਮੰਨਦੀਆਂ ਸਾਡੇ ਐਫੀਡੈਵਿਟਾਂ ਨੂੰ, ਇਹ ਕਿੱਥੇ ਤੇ ਮੰਨ ਲੈਣਗੇ ਫਿਰ? ਲਿਖਤ ਇਹਨਾਂ ਦੀ ਕੋਈ ਨਹੀਂ, ਇਹ ਤਾਂ ਇੱਕ ਸਿਰਫ ਲੋਕਾਂ ਨੂੰ ਝਾਂਸੇ 'ਚ ਲੈਣੇ ਵਾਲਾ ਚੱਕਰ ਆ। ਚੱਲਦਾ ਇਹ ਆ ਤੁਹਾਡੇ ਜੀ, ਮੈਨੂੰ ਵੀ ਫੋਨ ਆਇਆ, ਤੁਹਾਡੇ ਪੰਜ ਬੰਦੇ ਰੱਖ ਲਾਂਗੇ। ਪੰਜ ਬੰਦਿਆਂ ਪਿੱਛੇ ਅਸੀਂ ਉਰੇ ਸਾਰੇ ਇਲਾਕੇ ਨੂੰ ਥੋੜ੍ਹਾ ਕੈਂਸਰ ਦੇਣਾ। ਇਹ ਲਾਲਚ ਦਿੱਤੇ ਜਾਂਦੇ ਆ ਲੋਕਾਂ ਨੂੰ, ਇਹਦੇ ਬਿਨਾਂ ਹੋਰ ਕੁਛ ਨਹੀਂ ਹੈਗਾ। ਜਿਹੜੇ ਜੇ ਪੰਜ ਦਸ ਬੰਦੇ ਸਾਡੇ ਰੱਖਣੇ ਵੀ ਹੋਏ ਤਾਂ ਉਹ ਆ ਸੜਕ ਪਰੇ ਖੜਨਗੇ, ਇਹ ਇਹਦੇ ਵਿੱਚ ਐਂਟਰੀ ਨਹੀਂ ਹੋਣੀ ਇਹਨਾਂ ਦੀ। ਜੇ ਕਹਿਣਗੇ ਵੀ ਜ਼ਮੀਨ 'ਚ ਸਿਰਫ ਚੌਂਕੀਦਾਰ ਹੋਣਗੇ ਇਹਦੇ, ਜਿਹੜਾ ਅੰਦਰ ਉਹਨਾਂ ਨੇ ਜੋ ਸਿਸਟਮ ਚਲਾਉਣਾ ਉਹ ਨਹੀਂ ਸਾਨੂੰ ਦੇਖਣ ਦੇਣਾ। ਉੱਥੇ ਦਾ ਜਿਹੜੇ ਪ੍ਰਵਾਸੀ ਆ ਉਹਨਾਂ ਦੇ ਆਧਾਰ ਕਾਰਡ ਬਣਨਗੇ, ਉਹਨਾਂ ਦੀਆਂ ਵੋਟਾਂ ਬਣਨਗੀਆਂ, ਉਹ ਉਰੇ ਦੇ ਪੱਕੇ ਵਸਨੀਕ ਬਣਨਗੇ, ਆਪਾਂ ਨੂੰ ਕੁਛ ਨਹੀਂ ਮਿਲਣਾ ਹੈਗਾ।
ਤੇ ਹੁਣ ਲੱਗਦਾ ਫਿਰ ਲੋਕ ਆਪ ਮੁਹਾਰੇ, ਜਿਵੇਂ ਬਾਈ ਜੀ ਜੁਝਾਰ ਬਾਈ ਹੋਰਾਂ ਨੇ ਵੀ ਦੱਸਿਆ ਵੀ ਕਹਿੰਦੇ ਲ- ਬਾਜ਼ਾਰ ਵੀ ਬੰਦ ਕਰ ਰਹੇ ਆ, ਲੋਕ ਤੁਰਨ ਨੂੰ ਤਿਆਰ ਨੇ।
ਦੇਖੋ, ਸਮਰਥਨ ਬਹੁਤ ਵੱਡੇ ਪੱਧਰ 'ਤੇ ਮਿਲ ਰਿਹਾ, ਲੋਕ ਆਉਣਗੇ, ਜਾਗਣਗੇ, ਕਿਉਂਕਿ ਇਹ ਸਾਡੀ ਆਪਣੀ ਲੜਾਈ ਨਹੀਂ ਹੈਗੀ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੀ ਲੜਾਈ ਆ। ਜਿਹੜੀ ਇਹ ਇੰਡਸਟਰੀ ਲੱਗਣੀ ਆ, ਇਹ ਅੱਜ ਇੱਕ ਲੱਗਣੀ ਆ, ਉਹ ਤੋਂ ਬਾਅਦ ਜਿਹੜਾ ਸਰਕਾਰ ਦੀ ਪ੍ਰਪੋਜ਼ਲ ਬਣੀ ਹੋਈ ਆ, ਉਹਨਾਂ ਨੇ ਨੋਟੀਫਿਕੇਸ਼ਨ ਪਿਛਲੀ ਸਰਕਾਰ ਨੇ ਕਰਿਆ ਹੋਇਆ, ਉਹ ਤਕਰੀਬਨ ਤਿੰਨ ਸੌ ਪਚਾਸੀ ਚੁਰਾਸੀ ਕਿੱਲਾ ਉਹਨਾਂ ਨੇ ਪੈ ਹੋਰ ਦਿੱਤਾ ਹੋਇਆ ਵੀ ਇਹ ਲਘੂ ਉਦਯੋਗ ਵਾਸਤੇ ਦੇ ਦਿਓ। ਸਾਡੇ ਤਾਂ ਇੱਥੇ ਸਾਰੀ ਜ਼ਮੀਨ ਇਹ ਇੰਡਸਟਰੀ ਕੋਲ ਚਲੇ ਜਾਣੀ। ਸਾਡੇ ਜਿਹੜੇ ਖੇਤੀ ਆ, ਸਾਡਾ ਤਾਂ ਧੰਦਾ ਹੀ ਖਤਮ ਕਰ ਦੇਣਾ ਉਹਨਾਂ ਨੇ। ਜਿਹੜੇ ਹੁਣ ਲੇਬਰ ਕਰਨ ਵਾਲੇ ਜਿਹੜੇ ਲੋਕ ਸਾਡੇ ਹੈਗੇ ਆ, ਉਹਨਾਂ ਨੂੰ ਲਾਲਚ ਦੇ ਰਹੇ ਆ। ਸਾਡੇ ਨਾਲ ਇੱਕ ਇੱਥੇ ਮੇਰੇ ਪਿੰਡ ਹਫਸਾਬਾਦ ਆ, ਇੱਕ ਉਹਦੇ ਨਾਲ ਆਈਸਕ੍ਰੀਮ ਦੀ ਫੈਕਟਰੀ ਆ, ਉੱਥੇ ਉਹ ਆਪਣੇ ਖਾਨਪੁਰ ਦਾ ਮੁੰਡਾ ਨੌਜਵਾਨ ਜਿਹਦਾ ਕੰਮ ਆ, ਉਹਦੇ ਕੋਲ ਪੈਂਹਠ ਰੇਹੜੀਆਂ, ਪੈਂਹਠ ਰੇਹੜੀਆਂ ਉਹ ਪਿੰਡਾਂ ਦੇ ਵਿੱਚ ਭੇਜਦਾ, ਜਿਨ੍ਹਾਂ ਦੀ ਦਿਹਾੜੀ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਬਣਦੀ ਆ। ਉਹ ਬੰਦਾ ਕਹਿੰਦਾ ਮੈਂ ਥੱਕ ਗਿਆ ਕਹਿ ਕਹਿ ਕੇ ਵੀ ਮੇਰੇ ਕੋਲ ਕੰਮ ਲੱਗ ਜਾਓ, ਆ ਜਾਓ ਰੇਹੜੀ ਲੈ ਜਾਇਆ ਕਰੋ, ਤੁਹਾਨੂੰ ਆਮਦਨ ਚੰਗੀ ਹੋਊਗੀ। ਪੈਂਹਠ ਦੇ ਵਿੱਚੋਂ ਤਿੰਨ ਜਾਂ ਚਾਰ ਪੰਜਾਬੀ ਆ, ਸਾਰੀ ਪ੍ਰਵਾਸੀ ਆ ਜੀ। ਉਹ ਬੰਦਾ ਮਿੰਨਤਾਂ ਵੀ ਕਰਦਾ ਵੀ ਮੇਰੇ ਕੋਲ ਆ ਜਾਓ, ਪੰਜਾਬੀ ਆ ਜਾਓ, ਪਰ ਜਿਹੜੇ ਅਸੀਂ ਇਹ ਲੋਕ ਕੰਮ ਨਹੀਂ ਕਰ ਸਕਦੇ ਜੀ।
ਮੋਢੇ ਤੇ ਤੁਹਾਡੇ ਵੀ ਪੰਨ ਦੱਸਦਾ ਵੀ ਤੁਸੀਂ ਆਪ ਲਾਏ ਵੇ ਬਿੱਲੇ ਵਗੈਰਾ ਵੀ, ਤੇ ਕੱਲ੍ਹ ਨੂੰ ਕਹਿੰਦੇ ਕੋਈ ਉਹੀ ਜਿਹੀ ਵੀ ਗੱਲਬਾਤ ਹੋ ਸਕਦੀ ਹੈ, ਪ੍ਰਸ਼ਾਸਨ ਇੱਥੇ ਲਾਠੀ ਚਾਰਜ ਵੀ ਹੋ ਸਕਦਾ, ਉਹਦੇ ਲਈ ਵੀ ਤਿਆਰ ਹੈ ਜੀ?
ਇੱਕ ਸੌ ਦਸ ਪਰਸੈਂਟ ਜੀ, ਇੱਕ ਸੌ ਦਸ ਪਰਸੈਂਟ ਤਿਆਰ ਹੈ, ਕੋਈ ਚੱਕਰ ਨਹੀਂ ਹੈਗਾ।
ਪੁਲਿਸ ਦੀਆਂ ਗੱਡੀਆਂ ਗੇੜੇ ਲਗਾਤਾਰ ਮਾਰ ਰਹੀਆਂ ਨੇ, ਤੇ ਤੁਸੀਂ ਵੀ ਉਸ ਮੀਟਿੰਗ ਦਾ ਹਿੱਸਾ ਸੀਗੇ ਹੁਣ ਪ੍ਰਸ਼ਾਸਨ ਹੋਈ ਜਿਹੜੀ,
ਉੱਥੋਂ ਆਇਆ ਜੀ, ਅੱਜ ਜਿੰਨੇ ਮੇਰੇ ਸਤਿਕਾਰਯੋਗ ਖੜੇ ਸਾਰੇ ਮੀਟਿੰਗ 'ਚੋਂ ਆਏ ਅਸੀਂ। ਇੱਕ ਸੌ ਇੱਕ ਪਰਸੈਂਟ ਪ੍ਰਸ਼ਾਸਨ ਉਹ ਫੈਕਟਰੀ ਨਾਲ ਖੜ੍ਹਾ ਹੈ।
ਤੁਸੀਂ ਫਿਰ ਪ੍ਰਸ਼ਾਸਨ ਨੂੰ ਕੀ ਕਿਹਾ?
ਅਸੀਂ ਮੈਂ ਇਹ ਕਿਹਾ ਵੀ ਤੁਸੀਂ ਸਾਡੇ ਡੰਡੇ ਫੇਰਨੇ ਫੇਰਨੇ ਆ, ਪਰ ਅਸੀਂ ਤੁਹਾਡੇ ਡੰਡਿਆਂ ਤੋਂ ਡਰਦੇ ਨਹੀਂ ਹੈਗੇ। ਜਾਂ ਅਸੀਂ ਤੇਰਾਂ ਮਹੀਨੇ ਉੱਥੇ ਨਾ ਡਰੇ ਡੰਡਿਆਂ ਤੋਂ, ਅਸੀਂ ਇੱਥੇ ਵੀ ਤੁਹਾਡੇ ਡੰਡੇ ਡਰਦੇ ਹੈਗੇ। ਕੋਈ ਗੱਲ ਨਹੀਂ, ਡੰਡੇ ਬੰਦਿਆਂ ਦੇ ਪੈਂਦੇ ਆ, ਕੋਈ ਗੱਲ ਨਹੀਂ, ਅਸੀਂ ਵੀ ਤੁਹਾਨੂੰ ਕਿਤੇ ਫੜਾਂਗੇ, ਤੁਸੀਂ ਸਾਨੂੰ, ਅਸੀਂ ਤੁਹਾਨੂੰ ਵੀ ਫੜਾਂਗੇ ਇੱਥੇ। ਪਰ ਅਸੀਂ ਇਸ ਚੀਜ਼ 'ਤੇ ਕਰ ਰਹੇ ਹਾਂ ਵੀ ਇਹ ਸਾਡੀ ਉਪਜਾਊ ਜਗ੍ਹਾ ਸਾਰੀ। ਅੱਜ ਤੋਂ ਸੱਤ ਸਾਲ ਪਹਿਲਾਂ ਅਸੀਂ ਆ ਬੈਠੇ ਹਾਂ, ਭਾਜੀ ਸਾਰੇ ਕੋਲ ਖੜ੍ਹੇ ਆ, ਅਸੀਂ ਰਜਿਸਟਰੀ 'ਚ ਖੜ੍ਹੇ ਤੇ ਅੱਠ ਵਜੇ, ਉਹ ਫੇਰ ਵੀ ਧੱਕੇ ਰਜਿਸਟਰੀ ਕਰਾ ਗਏ। ਅੱਜ ਵੀ ਪ੍ਰਸ਼ਾਸਨ ਇਹ ਕਹਿੰਦਾ
ਰਜਿਸਟਰੀ 'ਚ ਖੜੇ ਤੇ ਕਿ ਖਿਲਾਫ ਖੜੇ?
ਨਾ ਅਸੀਂ ਬਰਖਲਾਫ ਵੀ ਇਹ ਰਜਿਸਟਰੀ ਨਾ ਹੋਵੇ।
ਅੱਛਾ,
ਆ ਧੌਲੇ ਪਿੰਡ ਦੇ ਨੇ ਕਰਾਈ ਹੈ ਰਜਿਸਟਰੀ, ਅਸੀਂ ਉਹਦੇ ਵਿਰੋਧ 'ਚ ਖੜ੍ਹੇ ਆ, ਮੌਜੂਦ ਖੜ੍ਹੇ ਬੰਦੇ ਸਾਰੇ ਇੱਥੇ, ਭਾਜੀ ਖੜ੍ਹੇ ਆ, ਇਹ ਸਾਰੇ ਮੌਜੂਦ ਖੜ੍ਹੇ ਇੱਥੇ। ਅਸੀਂ ਹੁਣ ਵੀ ਇਹਦੇ ਵਿਰੋਧ 'ਚ ਖੜ੍ਹੇ ਆ। ਫੈਕਟਰੀ, ਹਾਂ ਫੈਕਟਰੀ ਲੱਗੇ, ਪਰ ਕੋਈ ਚੱਜ ਦੀ ਫੈਕਟਰੀ ਲੱਗੇ, ਕੋਈ ਕੋਈ ਟਰੈਕਟਰਾਂ ਦੀ ਫੈਕਟਰੀ ਆ ਜਾਵੇ, ਕੋਈ ਇੱਦਾਂ ਦੀ ਫੈਕਟਰੀ ਆ ਜਾਵੇ ਜਿਹੜਾ ਕੋਈ ਪੋਲਿਊਸ਼ਨ ਆ, ਪਾਣੀ ਦੂਸ਼ਿਤ ਨਾ ਹੋਵੇ ਸਾਡਾ।
ਉਦੋਂ ਕਾਂਗਰਸ ਦੀ ਸਰਕਾਰ।
ਤੇ ਕੋਈ ਇੱਥੋਂ ਪਾਣੀ ਚੱਕਣਾ ਇਹਨਾਂ ਨੇ, ਉਹ ਬੁੱਢੇ ਨਾਲ ਜਾ ਕੇ ਪਾਣੀ ਸੁੱਟਣਾ, ਨਿਰਾ ਹੀ ਜ਼ਹਿਰ, ਨਿਰਾ ਹੀ ਕੈਂਸਰ। ਉੱਧਰ ਮਸ਼ੀਨ ਵੀ ਬੜੀ ਆ ਗਈ ਆ, ਫੋਗਲੈਂਡ ਵੀ ਬੜੀ ਆ ਗਈ ਆ, ਉਹ ਨਹਿਰ ਪੱਟੂਗੀ ਅੱਜ, ਮੈਂ ਸ਼ਾਇਦ ਪਾਣੀ ਛੁੱਟੂ ਕਰਤੀ ਹੋਊ ਉਹਨਾਂ ਨੇ, ਜਿਹੜਾ ਪਾਣੀ ਇੱਥੇ ਦੇਣਾ ਇਹਨਾਂ ਨੂੰ, ਬੜਾ ਪਾਣੀ ਦੇਣਾ। ਕੰਮ ਕੱਲ੍ਹ ਦਾ ਸ਼ੁਰੂ ਹੋਇਆ ਇੱਥੇ ਹੋ ਗਿਆ, ਮੈਂ ਕੱਲ੍ਹ ਆਪ ਦੇਖਿਆ ਮਸ਼ੀਨ ਲਾ ਗਿਆ ਉਹ। ਇਸ ਕਰਕੇ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਕੱਲ੍ਹ ਹੁੰਮ ਹੁਮਾ ਕੇ ਪਹੁੰਚੋ ਇੱਥੇ। ਇਹ ਆਪਣਾ ਕੰਮ ਹੈ, ਆਪਣੀ ਔਲਾਦ ਦਾ ਕੰਮ ਹੈ, ਆਪਣੀ ਸਾਰੀ ਜ਼ਿੰਦਗੀ ਦਾ ਇਹ ਆਪਾਂ ਨੂੰ ਆਰਾਮ ਹੋਊਗਾ ਜੇ ਆਪਾਂ ਅੱਜ ਕੰਮ ਕਰਾਂਗੇ, ਨਹੀਂ ਤਾਂ ਆਪਾਂ ਆਉਣ ਵਾਲੀ ਪੀੜ੍ਹੀ ਸਾਨੂੰ ਗਾਲਾਂ ਕੱਢੂਗੀ। ਅਤੇ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਸਾਡੇ ਨਾਲ ਨਹੀਂ ਹੈਗਾ। ਉਹ ਦੇਖੋ ਉੱਥੇ ਨਾਕੇ ਲਾਤੇ, ਪੁਲ 'ਤੇ ਨਾਕੇ ਲਾਤੇ, ਇੱਥੇ ਨਾਕੇ ਲਾਤੇ, ਜਗ੍ਹਾ ਜਗ੍ਹਾ ਨਾਕੇ ਲਾਤੇ, ਅਫਸਰ ਸਾਰੇ ਫੈਕਟਰੀ ਦੇ ਨਾਲ ਖੜ੍ਹੇ ਆ।
ਤੁਹਾਡੀਆਂ ਇਹੀ ਗੱਲਾਂ ਤੋਂ ਕਿਤੇ ਲੋਕ ਨਾ ਨਾ ਡਰ ਜਾਣ ਵੀ ਪਤਾ ਨਹੀਂ ਪ੍ਰਸ਼ਾਸਨ ਨੇ ਤਾਂ ਜੀ ਉਹ ਕਹਿੰਦੇ ਵੀ ਬਹੁਤ ਵੱਡੇ ਲੈਵਲ ਤੇ ਇਕੱਠ ਹੋਣਾ, ਇਸ ਕਰਕੇ ਉਹਨਾਂ ਨੇ ਨਾਕੇ ਲਾਏ ਆ ਵੀ ਭਾਈ ਫਿਰ ਗੱਡੀਆਂ ਨੂੰ ਇੱਧਰ ਉੱਧਰ ਰੋਕਣ ਦਾ ਵੀ ਪ੍ਰਬੰਧ, ਪਾਰਕਿੰਗ ਦਾ ਵੀ ਕਰਨਾ, ਕਿਤੇ ਤੁਹਾਡੀਆਂ ਗੱਲਾਂ ਤੋਂ ਲੋਕ ਹੀ ਡਰ ਜਾਣ, ਆਉਣ ਨਾ।
ਬਿਲਕੁਲ ਨਹੀਂ ਡਰਦੇ ਲੋਕ ਜੀ। ਜੇ ਲੋਕ ਡਰਦੇ, ਅਸੀਂ ਸਵੇਰ ਦੇ ਗਿਆਰਾਂ ਵਜੇ ਫਿਰਦੇ ਹਾਂ ਚਮਕੌਰ ਦੇ ਵਿੱਚ, ਸਾਨੂੰ ਪੂਰਾ ਹੰਗਾਰਾ ਮਿਲਿਆ। ਉਹ ਕਹਿੰਦੇ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਉਹ ਪਾਣੀ ਤੁਸੀਂ ਪੀਣਾ, ਉਹ ਪਾਣੀ ਅਸੀਂ ਪੀਣਾ।
ਜੇ ਲੋਕ ਘੱਟ ਗਿਣਤੀ ਚ ਆਏ ਫੇਰ ਤਾਂ ਮਾੜਾ ਮੋਟਾ ਧੱਕਾ ਪ੍ਰਸ਼ਾਸਨ ਕਰ ਸਕਦਾ, ਬਹੁਤਿਆਂ ਪਰ ਨਹੀਂ ਚੱਲਣਾ।
ਨਹੀਂ ਧੱਕਾ ਅਸੀਂ ਕਿਉਂ ਹੋਣ ਦੇਵਾਂਗੇ?
ਹੂੰ
ਧੱਕਾ ਅਸੀਂ ਕਾਹਦੇ ਹੋਣ ਦੇਵਾਂਗੇ? ਜੇ ਸਾਡੇ ਬੰਦਿਆਂ ਨੂੰ ਕੋਈ ਧੱਕੇ ਵਾਲੀ ਗੱਲ ਨਹੀਂ ਕਰਨੀ, ਸਾਡੇ ਪ੍ਰਸ਼ਾਸਨ ਧੱਕਾ ਕਾਹਦੇ ਕਰੂਗਾ? ਪ੍ਰਸ਼ਾਸਨ ਧੱਕਾ ਤਾਂ ਕਰੂ ਸਾਡੇ ਨਾਲ।
ਨਹੀਂ, ਨਾਲੇ ਕਹਿੰਦੇ ਉਹਨਾਂ ਦੇ ਹੱਕ 'ਚ ਖੜਾ, ਸਿੱਧਾ ਹੀ ਦਿਖਦਾ ਏ, ਫਿਰ ਧੱਕਾ ਹੀ, ਉਹ ਵੀ ਤਾਂ ਧੱਕਾ ਹੀ ਆ।
ਨਹੀਂ ਨਹੀਂ, ਮੂੰਹ ਤੇ ਆਪਾਂ ਜੋ ਮਰਜ਼ੀ ਕਹੀਏ ਨਾ, ਹੁਣ ਆਪਾਂ ਆਪਸੀ ਲੜਦੇ ਆ, ਉਹ ਗੱਲ ਵੱਖਰੀ ਆ, ਮੂੰਹ ਨਾਲ ਲੜੀ ਜਾਓ ਆਪਾਂ। ਇਹ ਬਿਲਕੁਲ ਮੈਂ ਕਹਿੰਦਾ ਸਾਡੇ ਵਰਗਾ ਇੱਕੋ ਹੀ ਬੰਦਾ ਦੱਸ ਦਿਓ ਕੋਈ ਇੱਥੇ, ਇਹ ਆ ਖੜੇ ਸਾਰੇ ਬੰਦੇ ਗਵਾਹ ਖੜੇ ਆ ਏਰੀਆ ਦੇ ਵਿੱਚ, ਬਿਲਕੁਲ ਜਾਨ ਨਾਲ ਖੜੇ ਆ।
ਮੂੰਹ ਨਾਲ ਝੂਠ ਤਾਂ ਨਹੀਂ ਬੋਲ ਰਹੇ ਤੁਸੀਂ?
ਮਰਨਾ ਇੱਕ ਦਿਨ ਆ, ਜੰਮੇ ਇੱਕ ਦਿਨ ਆ। ਜਿੰਦਾਬਾਦ ਹੈ, ਜਿੰਦਾਬਾਦ ਰਹਾਂਗੇ, ਫੈਕਟਰੀ ਨਹੀਂ ਲੱਗਣ ਦੇਵਾਂਗੇ ਇੱਥੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਰਾ ਜੀ, ਜਦੋਂ ਇਹ ਰਜਿਸਟਰੀ ਹੋਈ ਸੀ ਉਦੋਂ ਵੀ ਜ਼ਮੀਨ ਦੇ ਜੇ ਖਿਲਾਫ ਉਦੋਂ ਹੀ ਖੜ ਜਾਂਦੇ ਆ ਕੇ ਤੁਸੀਂ, ਉਦੋਂ ਵੀ ਹੋ ਸਕਦਾ ਸੀ। ਇਹ ਕਿਹਾ ਜਾਂਦਾ ਵੀ ਇਹ ਪਰਿਵਾਰ ਉਹ ਹੈ ਜਿਹੜਾ ਚੰਨੀ ਸਾਹਿਬ ਦੇ ਵੀ ਨੇੜੇ ਆ ਤੇ ਨਾਮ ਜਿਨ੍ਹਾਂ ਦੇ ਕਾਂਗਰਸੀਆਂ ਦੇ ਵਿੱਚ ਆਉਂਦੇ ਆ ਲੀਡਰਾਂ ਦੇ, ਉਹਨਾਂ ਦੇ ਵੀ ਨੇੜੇ, ਰਾਣਾ ਜੀ ਦੇ ਵੀ ਨੇੜੇ ਆ, ਤੇ ਅੱਜ ਤੁਸੀਂ ਖਿਲਾਫ ਆ ਗਏ ਬਾਈ।
ਦੇਖੋ ਜੀ, ਰਾਣਾ ਜੀ ਦੇ ਤਾਂ ਮੈਂ ਨੇੜੇ ਹੈ ਨਹੀਂ, ਚੰਨੀ ਸਾਹਿਬ ਦੇ ਹੈਗੇ ਹਨਾ ਜੀ।
ਹਾਂ
ਉਹ ਗੱਲ ਮੈਂ ਉਹਨਾਂ ਨੂੰ ਪੁੱਛੀ ਸੀ, ਉਹ ਕਹਿੰਦੇ ਵੀ ਦੇਖੋ ਆਪਣੀ ਪਰਸਨਲ ਗੱਲ ਤਾਂ ਨਹੀਂ ਦੱਸੀ ਜਾਂਦੀ ਸੀ, ਪਰ ਇਹਦੇ ਵਿੱਚ ਜਦ ਕੈਪਟਨ ਅਮਰਿੰਦਰ ਸਿੰਘ ਦਾ ਸੀ ਇੰਟਰਫੇਅਰ, ਇਹ ਜ਼ਮੀਨ ਤਾਂ ਵਿਕੀ।
ਹਾਂਜੀ,
ਬਾਕੀ ਇਹ ਹੁਣ ਮੈਂ ਚੰਨੀ ਸਾਹਿਬ ਨੂੰ ਵੀ ਅਪੀਲ ਕਰਦਾ ਵੀ ਭਾਈ ਤੁਹਾਨੂੰ ਉਰੇ ਆ ਕੇ ਹੁਣ ਲੋਕਾਂ ਨਾਲ ਖੜਨਾ ਪੈਣਾ, ਅਸੀਂ ਵੀ ਤੁਹਾਡੇ ਨਾਲ ਤਾਂ ਹੋਵਾਂਗੇ। ਠੀਕ ਹੈ ਜੀ ਗੱਲ, ਇਸ ਤੋਂ ਉੱਪਰ ਸਾਨੂੰ ਕੁਛ ਕੋਈ ਪੋਲੀਟੀਕਲ ਜਾਂ ਕੁਛ ਕੋਈ ਹੋਰ ਚੀਜ਼ ਹੈ ਨਹੀਂ। ਠੀਕ ਹੈ ਜੀ ਗੱਲ, ਉਹਨਾਂ ਨੂੰ ਇਹ ਚੀਜ਼ ਦੇ ਨਾਲ ਸਾਡੇ ਹਲਕੇ ਦੇ ਨਾਲ ਖੜਨਾ ਪੈਣਾ। ਮੈਨੂੰ ਉਮੀਦ ਆ ਵੀ ਉਹ ਖੜਨਗੇ ਵੀ।
ਆਉਣਗੇ ਕੱਲ੍ਹ ਨੂੰ?
ਨਹੀਂ, ਕੱਲ੍ਹ ਨੂੰ ਤਾਂ ਨਹੀਂ, ਬਾਕੀ ਸਾਡੀ ਜਥੇਬੰਦੀ ਜਦ ਬੁਲਾਉਣਗੇ ਉਹ ਆ ਜਾਣਗੇ। ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ।
ਪਰ ਮੈਂ ਤਾਂ ਕਹਿੰਦਾ ਲੀਡਰਾਂ ਨੂੰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਫਿਰ ਪਤਾ ਤਾਂ ਲੱਗੇ ਲੀਡਰਾਂ ਦਾ ਵੀ।
ਬਿਲਕੁਲ ਜੀ, ਦੇਖੋ ਦੇਖੋ ਪਹਿਲਾਂ ਲੀਡਰਾਂ ਦੇ ਪਹਿਲਾਂ ਤਾਂ ਸਾਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਦੀ ਲੋੜ ਆ, ਹੋ ਸਕਦਾ ਸਾਨੂੰ ਇਹਨਾਂ ਦੀ ਲੋੜ ਹੀ ਨਾ ਪਵੇ, ਲੀਡਰਾਂ ਦੀ ਸਾਨੂੰ ਕੋਈ ਲੋੜ ਨਹੀਂ।
ਹਾਂਜੀ ਹਾਂ। ਹੂੰ।
ਸਾਡੇ ਨਾਲ ਸਾਰੇ ਪਾਰਟੀਆਂ ਦੇ ਵਰਕਰ ਇਕਜੁੱਟ ਹੋ ਕੇ ਅਸੀਂ ਖੜ੍ਹ ਜਾਈਏ ਨਾ, ਸਾਡੇ ਲਈ ਉਹੀ ਬਹੁਤ ਆ।
ਪਰ ਮੈਂ ਕਹਿੰਦਾ ਲੋਕਾਂ ਦੇ ਹੱਕ 'ਚ ਕਿਹੜਾ ਲੀਡਰ ਖੜਾ ਕਿਹੜਾ ਨਹੀਂ ਖੜਾ, ਇਹ ਇਹਦਾ ਨਿਤਾਰਾ ਵੀ ਹੋਣਾ ਚਾਹੀਦਾ ਨਾ।
ਉਹ ਵੀ ਦਿਖਣਾ ਚਾਹੀਦਾ। ਹਾਂਜੀ ਬਿਲਕੁਲ, ਉਹ ਵੀ ਦਿਖਣਾ ਚਾਹੀਦਾ।
ਹੂੰ
ਪਰ ਦੇਖੋ ਰਹੀ ਗੱਲ ਫੈਕਟਰੀ ਦੀ, ਇਹ ਤਾਂ ਨਹੀਂ ਉਰੇ ਲੱਗਣ ਦੇਣੀ। ਆ ਸਾਡੇ ਤੁਹਾਡੇ ਸਾਹਮਣੇ ਆਏ ਮਾੜਾ ਇੱਧਰ ਨੂੰ ਆ ਦਿਖਾਓ ਧੱਕਾ, ਇਹ ਧੱਕਾ ਹੋਣਾ ਸ਼ੁਰੂ ਆ। ਇਹ ਅੱਜੇ ਪੁਲਿਸ ਦੀਆਂ ਕਿਆ ਲੋੜ ਸੀ ਹਨਾ ਗੱਡੀਆਂ, ਇਹ ਸਾਡੇ ਨਾਲ ਧੱਕਾ ਹੋਣਾ ਜ਼ਰੂਰੀ ਆ, ਇਹ ਹੋਣਾ।
ਹੂੰ
ਪਰ ਮੈਂ ਇੰਨੀ ਗੱਲ ਦੱਸ ਦਵਾਂ ਵੀ ਭਾਈ ਹਲਕਾ ਸਾਰਾ ਹੀ ਇਕੱਠਾ ਹੈ, ਲੋਕਾਂ ਦਾ ਹੰਗਾਰਾ ਪੂਰਾ ਹੈ, ਇਹ ਫੈਕਟਰੀ ਨਹੀਂ ਲੱਗਣ ਦੇ। ਹਾਂ, ਇੱਕ ਜਗ੍ਹਾ ਤੇ ਲੱਗ ਸਕਦੀ ਆ ਵੀ ਸਾਡੇ ਪਰ ਚੰਗੇ ਪਰਚੇ ਕਰਕੇ ਸਾਨੂੰ ਅੰਦਰ ਠੋਕ ਦੋ ਪੰਜ ਸੱਤ ਸਾਲਾਂ ਲਈ, ਤਾਂ ਅਸੀਂ ਅੰਦਰ ਬਹਿ ਕੇ ਟਿਕ ਸਕਦੇ, ਊਂ ਨਹੀਂ ਅਸੀਂ ਟਿਕਣਾ।
ਹੂੰ।
ਇਸ ਤੋਂ ਵੱਧ ਤਾਂ ਨਹੀਂ ਕੋਈ ਕੁਛ। ਜੇਲ੍ਹਾਂ ਅਸੀਂ ਦੇਖੋ ਅੱਗੇ ਵੀ ਦੇਖ ਲਈਆਂ। ਪ੍ਰਸ਼ਾਸਨ ਨੂੰ ਇੱਕ ਗੱਲ ਦੱਸਦੇ ਹਾਂ ਬਈ ਸਾਰਾ ਕੁਝ ਅਸੀਂ ਦੇਖਿਆ ਵਾ, ਤੁਹਾਡੇ ਲਈ ਵੀ ਹਾਈ ਕੋਰਟ ਹੈਗਾ। ਇੱਕ ਇੱਕ ਆਫੀਸਰ ਦੀ ਜਿਹੜਾ ਮਦਦ ਜੀ ਇਹਨਾਂ ਦੀ ਕਰ ਰਿਹਾ, ਸਾਨੂੰ ਇਕੱਲੇ ਇਕੱਲੇ ਨਹੀਂ ਪਤਾ ਵੀ ਪ੍ਰਾਪਰਟੀ ਕਿਹਦੀ ਕਿੱਥੇ ਆ। ਅਸੀਂ ਬਕਾਇਦਾ ਉਹਨਾਂ ਦੀ ਲਿਸਟਾਂ ਬਣਾਈਆਂ ਵੀ ਆ, ਵਿਜੀਲੈਂਸ ਕੋਲ ਉਹਨਾਂ ਦੀ ਇਨਕੁਆਇਰੀਆਂ ਅਸੀਂ ਆਪਣੀ ਦਰਖਾਸਤਾਂ ਦੇ ਕੇ ਜਾਂਚ ਉਹਨਾਂ ਦੀ ਵੀ ਵਿੱਚ ਉਹਨਾਂ ਨੂੰ ਅੜਾਵਾਂਗੇ। ਐਨੀ ਛੇਤੀ ਪ੍ਰਸ਼ਾਸਨ ਵੀ ਨਾ ਕਹੇ ਵੀ ਅਸੀਂ ਉਹਨਾਂ ਦੀ ਮਦਦ ਕਰਕੇ ਖਹਿੜਾ ਛਡਾ ਲੂੰਗੇ। ਕੱਲਾ ਕੱਲਾ ਕਰਪਟ ਹੋ ਸਕਦਾ ਉਰੇ, ਕੱਲੇ ਕੱਲੇ ਨੇ ਸਾਨੂੰ ਪਤਾ ਕਿਹੜਾ ਕਿਹਦੀ ਮਦਦ ਕਰਦਾ। ਔਰ ਥੋੜੇ ਟਾਈਮ 'ਚ ਸਾਡਾ ਵਿਜੀਲੈਂਸ ਵੀ ਜਾਣੇ ਕੋਲ ਤਿਆਰੀ ਆ। ਕਿਹੜੇ ਥੱਲੜੇ chamkaur sahib ਕਈ ਬਲਾਕ ਦੇ ਵੀ ਅਫਸਰ ਐਸੇ ਨੇ, ਅਸੀਂ ਉਹਨਾਂ ਨੂੰ ਵੀ ਹੁਣ ਘੇਰਾਂਗੇ ਹਰੇਕ ਪਾਸੇ ਨੂੰ।
ਜੇ ਉਹ ਅਫਸਰਾਂ ਨੇ ਬਾਈ ਜੀ ਇਹ ਫੈਕਟਰੀ ਚਲੋ ਬੰਦ ਹੋ ਗਈ ਹੈ ਹੋ ਗਈ, ਫੇਰ ਨਹੀਂ ਦਓਗੇ ਤੁਸੀਂ ਉਹਨਾਂ ਦੀਆਂ?
ਨਹੀਂ ਦੇਖੋ ਸਾਡੇ ਨਾਲ ਦੇਖੋ ਗੱਲ ਸੁਣੋ, ਉਹਨਾਂ ਨੇ ਤਾਂ ਉਹਨਾਂ ਦਾ ਹੀ ਰਹਿਣਾ ਹੈ, ਉਹਨਾਂ ਨੇ ਸਾਡਾ ਨਹੀਂ ਬਣਨਾ।
ਕਰਪਟ ਅਫਸਰ ਤਾਂ ਵੈਸੇ ਵੀ ਦੇਣੇ ਚਾਹੀਦੇ।
ਅਸੀਂ ਉਹਨਾਂ ਦੇ ਫਿਰ ਵੀ ਦਵਾਂਗੇ। ਹਾਂ, ਵੈਸੇ ਸਾਡੀ ਪਹਿਲਾਂ ਵੀ ਤਿਆਰੀ ਸੀ, ਇਸ ਹਲਕੇ ਵਿੱਚ ਸਾਰੇ ਜਾਣਦੇ ਆ ਵੀ ਅਸੀਂ ਤਾਂ ਜ਼ੁਲਮ ਦੇ ਖਿਲਾਫ ਬੋਲਦੇ ਆ, ਪਰ ਸਭ ਨੂੰ ਅਸੀਂ ਵੀ ਫਸਾਵਾਂਗੇ। ਇਹਨਾਂ ਲਈ ਹਾਈ ਕੋਰਟ ਤਿਆਰ ਹੈ, ਭੁਲੇਖੇ 'ਚ ਨਾ ਰਹਿਣ, ਕਿੱਡਾ ਮਰਜ਼ੀ ਜ਼ਿਲ੍ਹੇ ਦਾ ਅਫਸਰ ਹੋਵੇ। ਹਾਂ, ਪਰ ਇਹ ਫੈਕਟਰੀ ਉਰੇ ਨਹੀਂ ਲੱਗੂ ਜੀ।
ਬਿਲਕੁਲ। ਅਸਾਂ ਬਿਲਕੁਲ, ਉਹ ਦੇਖੋ ਜੀ ਸਾਹਮਣੇ ਟਰੈਕਟਰ ਆ ਗਿਆ ਇੱਕ ਹੋਰ, ਬੈਰੀਕੇਡ ਤੇ ਬੈਰੀਕੇਡ ਆ ਰਹੇ ਆ। ਕੱਲ੍ਹ ਦੀਆਂ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਕਰ ਰਿਹਾ, ਪਰ ਆਪਾਂ ਇਹਨੂੰ ਗਲਤ ਤਰੀਕੇ ਦੇ ਨਾਲ, ਮੈਂ ਤਾਂ ਕਹਿੰਦਾ ਵੀ ਨਾ ਵੀ ਲਈਏ ਜੇ ਆਪਾਂ ਵੀ ਇਹ ਚਲੋ ਉਹਨਾਂ ਦੀਆਂ ਤਿਆਰੀਆਂ ਹੋ ਸਕਦੀਆਂ, ਤੁਹਾਡੀਆਂ ਆਪਣੀਆਂ ਤਿਆਰੀਆਂ, ਫੈਕਟਰੀ ਦੀਆਂ ਆਪਣੀਆਂ ਤਿਆਰੀਆਂ।
ਮੈਂ ਜੀ ਦੇਖੋ, ਅਸੀਂ ਇਹ ਚਾਹੁੰਦੇ ਹਾਂ ਵੀ public hearing ਹੋ ਰਹੀ ਹੈ ਜਿਹੜੀ, ਇਹ ਲੋਕਾਂ ਲਈ ਹੈ, ਵੀ ਜਿਹੜੇ ਲੋਕ ਇਸ ਫੈਕਟਰੀ ਦੇ ਲਈ ਪ੍ਰਭਾਵਿਤ ਹੋਣਗੇ ਨਾ, ਉਹ ਉਹਨਾਂ ਲਈ ਹੈ ਵੀ ਉਹ ਆ ਕੇ ਆਪਣਾ ਇਤਰਾਜ਼ ਜ਼ਾਹਰ ਕਰਨ। ਸਾਨੂੰ ਅਸੀਂ ਇਹ ਹੈ ਵੀ ਸਾਡੀ ਮਾਤਾ ਨੇ ਵੀ ਆਉਣਾ, ਸਾਡੇ ਬਜ਼ੁਰਗਾਂ ਨੇ ਵੀ ਆਉਣਾ, ਵੀ ਗਰਮੀ ਬਹੁਤ ਪੈ ਰਹੀ ਹੈ ਜੀ, ਗਿਆਰਾਂ ਵਜੇ ਦਾ ਟਾਈਮ ਹੈ ਜੀ ਇਹਨਾਂ ਨੇ ਰੱਖਿਆ ਹੋਇਆ। ਅਸੀਂ ਇਹ ਤੁਹਾਨੂੰ ਦਿਖਾਣਾ ਵੀ ਕਿਵੇਂ ਪ੍ਰਸ਼ਾਸਨ ਇਹਨੂੰ ਮਦਦ ਕਰ ਰਿਹਾ। ਅਸੀਂ ਉਹਨੂੰ ਰਿਕੁਐਸਟ ਕੀਤੀ ਵੀ ਦੇਖੋ ਜੀ ਬਹੁਤ ਗਰਮੀ ਹੈ, ਕੋਈ ਉੱਥੇ ਬੈਠਣ ਦਾ ਛਾਂ ਨਹੀਂ ਹੈਗੀ, ਕੁਛ ਨਹੀਂ, ਵੀ ਕਿਰਪਾ ਕਰਕੇ ਸਾਨੂੰ ਅਸੀਂ ਉੱਥੇ ਟੈਂਟ ਲਾ ਲਈਏ ਤੇ ਪਾਣੀ ਦਾ ਅਰੇਂਜਮੈਂਟ ਕਰ ਲਈਏ, ਵੀ ਘੱਟੋ ਘੱਟ ਜਿਹੜੇ ਬਜ਼ੁਰਗ ਆਉਣ ਉਹ ਕਿਸੇ ਛਾਂ ਥੱਲੇ ਖੜ੍ਹ ਜਾਣ। ਸਾਨੂੰ ਜੀ ਸਾਫ਼ ਮਨਾ ਕਰਤਾ। ਅਸੀਂ ਦਸ ਵਾਰ ਕਿਹਾ, ਵੀਹ ਵਾਰ ਕਿਹਾ ਵੀ ਟੈਂਟ ਲਾਉਣਾ ਸੀ, ਕਿਹੜਾ ਹੋਰ ਕੁਛ ਕਰਨਾ ਜੀ, ਘੱਟੋ ਘੱਟ ਛਾਂ ਤਾਂ ਹੋ ਜਾਵੇ। ਉਸ ਚੀਜ਼ ਨੇ ਕਰਤਾ ਮਨਾ। ਉੱਧਰ ਦੇਖ ਲਓ ਜੀ, ਉਹ ਹੈਗੇ ਫੈਕਟਰੀ ਵਾਲੇ ਦੀ ਗੱਡੀ ਆਈ ਹੋਈ, ਉਹ 'ਚ ਗੋਲ ਮੇਜ਼ ਵੀ ਹੈ, ਲਾਲ ਮੈਟ ਵੀ ਹੈ, ਏਸੀ ਵੀ ਹੈ, ਸੋਫੇ ਵੀ ਹੈ, ਸਾਰਾ ਕੁਛ ਆ ਉਹਦੇ ਵਿੱਚ, ਤੰਦੂਰ ਵੀ ਹੈ ਜੀ, ਰੋਟੀਆਂ ਵੀ ਪੱਕਣੀਆਂ, ਪਕਵਾਨ ਵੀ ਲੱਗਣੇ ਆ ਜੀ। ਇਹ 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 ਕਿਹੜੀ ਧਰਤੀ ਤੋਂ ਆਏ ਹੋਏ ਆ ਜੀ? ਸਾਡੇ ਬਜ਼ੁਰਗ ਬਜ਼ੁਰਗ ਨਹੀਂ ਹੈਗੇ ਜੀ, ਬੀਬੀਆਂ ਨੇ ਆਉਣਾ ਜੀ, ਨੌ ਵਜੇ ਆਉਣਾ, ਦੂਰ ਦੂਰ ਪਿੰਡਾਂ ਤੋਂ ਆਉਣਾ, ਜਿਨ੍ਹਾਂ ਆਪਣੇ ਔਰ ਇਤਰਾਜ਼ ਰੱਖਣਾ, ਉਹ ਵਿਚਾਰੇ ਧੁੱਪਾਂ 'ਚ ਕਿੱਥੇ ਖੜਨਗੇ?
ਪ੍ਰਸ਼ਾਸਨ ਨੇ ਕਿਤੇ ਛਤਰੀਆਂ ਵਾਲੇ ਵੀ ਇੰਤਜ਼ਾਮ ਨਾ ਕੀਤੇ ਹੋਣ।
ਛਤਰੀਆਂ ਵਾਲੇ ਤਾਂ ਹੈ ਨਹੀਂ ਜੀ ਇੱਥੇ, ਜਿਹੜੇ ਹਿਸਾਬ ਨਾਲ ਬੈਰੀਕੇਡ ਲਾ ਰਹੇ, ਡੰਡਿਆਂ ਦੇ ਜ਼ਰੂਰ ਕਰੇ ਹੋਣੇ ਇਹਨਾਂ ਨੇ।
ਬਾਕੀ ਗੱਲ ਦੱਸ ਦਵਾਂ ਜੀ, ਇਸ ਕੋਈ ਹਲਕਾ ਡਰਨੇ ਵਾਲਾ ਨਹੀਂ। ਮੈਨੂੰ ਸਾਨੂੰ ਇੰਨੀ ਕੁ ਉਮੀਦ ਆ ਵੀ ਹੋ ਸਕਦਾ ਲੋਕ ਰਾਤ ਦੇ ਨਾ ਏਰੀਏ ਦੇ ਸ਼ੁਰੂ ਹੋ ਜਾਣ ਉਰੇ ਆਉਣਾ, ਇੰਨਾ ਲੋਕਾਂ ਦਾ ਹੰਗਾਰਾ ਸਾਨੂੰ ਮਿਲ ਰਿਹਾ। ਉਰੇ ਕੋਈ ਪੁਲਿਸ ਦੇ ਨਹੀਂ ਡਰਨੇ ਵਾਲਾ, ਠੀਕ ਹੈ ਗੱਲ। ਉਰੇ ਪੂਰਾ ਸਾਨੂੰ ਹਲਕੇ 'ਚ ਹੰਗਾਰਾ, ਹਲਕੇ 'ਚੋਂ ਕਿਆ ਸਾਰੇ ਪੰਜਾਬ 'ਚੋਂ, ਪੰਜਾਬ ਲੈਵਲ ਦੇ ਲੋਕਾਂ ਨੇ ਉਰੇ ਸਵੇਰੇ ਸਾਡੇ ਉਰੇ ਪਹੁੰਚਣਾ ਜੀ।
ਥਲੀ ਜੀ, ਇੱਕ ਮੈਂ ਹੋਰ ਬੇਨਤੀ ਕਰਨੀ ਆ, ਅੱਜ ਸਾਡੇ ਨਾਲ ਕੋਈ ਵੀ ਨਹੀਂ ਖੜਾ ਬੰਦਾ, ਸਾਡੇ ਨਾਲ ਪ੍ਰੈਕਟੀਕਲ ਕੋਈ ਬੰਦਾ ਨਹੀਂ ਖੜਾ। ਆਉਣ ਵਾਲੀ ਸਮੇਂ ਦੇ ਵਿੱਚ ਸਤਾਈ ਵਿੱਚ ਸਾਰਿਆਂ ਨੇ ਆਉਣਾ, ਆਮ ਪਾਰਟੀ ਨੇ ਵੀ ਆਉਣਾ, ਕਾਂਗਰਸ ਵੀ ਆਉਣਾ, ਅਕਾਲੀਆਂ ਨੇ ਵੀ ਆਉਣਾ, ਬੀਜੇਪੀ ਨੇ ਵੀ ਆਉਣਾ ਔਰ ਬਹੁਜਨ ਸਮਾਜ ਪਾਰਟੀ ਨੇ ਵੀ ਆਉਣਾ। ਅਸੀਂ ਇਹਨਾਂ ਦੇ ਸਿਰਾਂ 'ਚ ਕੁਰਸੀਆਂ ਮਾਰਾਂਗੇ ਦੋ ਹਜ਼ਾਰ ਸਤਾਈ ਦੇ ਵਿੱਚ। ਕੋਈ ਬੰਦਾ ਆਵੇ, ਅੱਜ ਸਾਡੇ ਕੋਈ ਬਾਂਹ ਨਾ ਫੜ ਰਿਹਾ ਤੇ ਸਤਾਈ ਵਿੱਚ ਇਹਨਾਂ ਦੀ ਅਸੀਂ ਬਾਂਹ ਨਹੀਂ ਫੜਾਂਗੇ।
ਕਿਤੇ ਪਰਚਾ ਨਾ ਕਰਵਾ ਦੇਣ ਤੁਹਾਡੇ ਤੇ ਹੁਣੇ ਮਹਾਰਾਜ।
ਪਰਚੇ ਇੱਕ ਦੇ ਦਸ ਪਰਚੇ ਦਾ ਕੋਈ ਚੱਕਰ ਨਹੀਂ ਹੈਗਾ, ਪਰਚੇ ਕੋਈ ਟੈਨਸ਼ਨ ਨਹੀਂ ਹੈਗੀ, ਪਰ ਇਹ ਸਾਡਾ ਬਾਂਹ ਨਹੀਂ ਫੜ ਰਹੇ ਤੇ ਇਹਨਾਂ ਦੀ ਸਤਾਈ ਅਸੀਂ ਬਾਂਹ ਨਹੀਂ ਫੜਾਂਗੇ।
ਪਲਾਸਟਿਕ ਦੀਆਂ ਕੁਰਸੀਆਂ ਜੀ।
ਜਿਹੜੀ ਹੱਥ 'ਚ ਆ ਗਈ ਉਹੀ ਵੱਜੂਗੀ, ਜਿਹੜੀ ਹੱਥ 'ਚ ਆ ਗਈ, ਜਿਹੜੀ ਹੱਥ 'ਚ ਆ ਗਈ। ਪਰ ਦੁਖੀਆਂ ਦਾ ਬੰਦਾ ਬਹੁਤ ਕਹਿੰਦਾ ਅਸੀਂ ਦੁਖੀ ਹਾਂ, ਅਸੀਂ ਤੁਹਾਡੇ ਵਾਸਤੇ ਵੀ ਰੋਂਦੇ ਹਾਂ, ਬੱਚਿਆਂ ਵਾਸਤੇ ਵੀ ਰੋਂਦੇ ਹਾਂ, ਅਸੀਂ ਬੱਚੇ ਹਾਂ ਸਾਡੇ, ਅਸੀਂ ਅਸੀਂ ਇਹਨਾਂ ਵਾਸਤੇ ਵੀ ਰੋਂਦੇ ਹਾਂ ਸਾਰੇ ਇੱਥੇ ਵੀ ਇਹ ਕੰਮ ਨਾ ਹੋਵੇ।
ਬਿਲਕੁਲ ਬਿਲਕੁਲ ਜੀ। ਅਸੈਸਮੈਂਟ ਰਿਪੋਰਟ ਜਸਪ੍ਰੀਤ ਜੀ ਤੁਸੀਂ ਪੜ੍ਹੀ ਹੈ, ਕੀ ਕਹਿ ਰਹੀ ਹੈ ਅਸੈਸਮੈਂਟ ਰਿਪੋਰਟ ਦੇ ਮੁਤਾਬਕ ਉਹਨਾਂ ਨੇ ਕੀ ਪਾਇਆ ਹੋਇਆ, ਕਿੰਨੇ ਕੁ ਪਾਣੀ ਦੀ ਖਪਤ ਹੋਣੀ ਡੇਲੀ, ਕੀ ਕੀ ਉਹਦੇ 'ਚ ਯੂਜ਼ ਹੋਣਾ, ਕਿਹੜੀ ਚੀਜ਼ ਖਤਰਨਾਕ ਆ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਨਸਲਾਂ ਦੇ ਲਈ? ਇਹ ਵੀ ਕਿਹਾ ਜਾ ਰਿਹਾ ਵੀ ਤੁਹਾਡੇ ਬੱਚਿਆਂ ਨੇ ਭਾਈ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੈਮੀਕਲ ਯੂਜ਼ ਹੋਣਾ, ਵੀ ਫਿਰ ਬੱਚੇ ਵੀ ਕਹਿੰਦੇ ਪੈਦਾ ਕਰਨ ਦੇ ਅਸਮਰੱਥ ਹੋਣ।
ਬਿਲਕੁਲ ਜੀ ਬਿਲਕੁਲ। ਥਲੀ ਸਾਹਿਬ, ਪਹਿਲਾਂ ਗੱਲ ਕਰੀਏ, ਤੁਸੀਂ ਅਸਿਸਟੈਂਟ ਜਿਹੜੀ ਆਹ ਰਿਪੋਰਟ ਦੀ ਗੱਲ ਕਰਦੇ ਵੀ ਕਾਗਜ਼ ਪੱਤਰ ਜੋ ਵੀ ਇਹਦੀ ਹੈਗੀ ਹੈ ਫੈਕਟਰੀ ਦੇ ਲੱਗਣ ਦੇ, ਜੋ ਕੀ ਆਉਣਾ, ਕਿੰਨਾ ਪਾਣੀ ਲੱਗਣਾ, ਕਿੰਨਾ ਜਾਣਾ, thali ਸਾਹਿਬ, ਐਡਰੈਸ ਤੇ ਨਾ ਇਹਨਾਂ ਦੇ ਤੇ ਚਾਰ ਉਹ ਪਾਏ ਹੋਏ ਨੇ ਐਡਰੈਸ ਆ। ਜਿਹੜੀ ਕੱਲ੍ਹ ਨੂੰ public hearing ਹੋਣ ਜਾ ਰਹੀ ਨਾ, ਪਹਿਲਾਂ ਇਹਦੀ ਗੱਲ ਕਰੀਏ, public hearing ਦੇ ਚਾਰ ਐਡਰੈਸ ਦਿੱਤੇ ਨੇ ਜਨਤਕ ਸੁਣਵਾਈ ਤੇ।
ਅੱਛਾ, ਇੱਥੋਂ ਦੇ ਹੀ?
ਹਾਂਜੀ ਹਾਂ, ਚਾਰ ਚਾਰ ਐਡਰੈਸ ਨੇ ਜਿਹੜੇ, ਤਿੰਨ ਤਿੰਨ ਐਡਰੈਸ ਨੇ ਰੋਪੜ ਦੇ ਤੇ ਚੌਥਾ ਐਡਰੈਸ ਹੈਗਾ ਚੰਡੀਗੜ੍ਹ ਦਾ ਇਕੱਤੀ ਸੈਕਟਰ ਦਾ।
ਅੱਛਾ।
ਤੇ ਚਾਰ ਹੀ ਜਗ੍ਹਾ ਸੀ ਜਾਏ ਵੀ ਇਹਦੇ ਰੂਲ ਰੈਗੂਲੇਸ਼ਨ ਕੀ ਨੇ, ਕੀ ਕਿਹੜੀ ਤੁਸੀਂ ਕਿੱਦਾਂ ਕਰਨਾ, ਕਿੰਨੇ ਵਜੇ ਕਰਨਾ ਹੈ, ਕੀ ਨਹੀਂ ਕਰਨਾ। ਬਾਈ ਜੀ, ਕਿਸੇ ਨੇ ਵੀ ਅਫਸਰ ਨੇ ਜਾਂ ਅਸੀਂ ਡੀਸੀ ਕੋਲ ਵੀ ਜਾਏ, ਕਿਸੇ ਨੇ ਬਾਂਹ ਨਹੀਂ ਫੜੀ। ਹੁਣ ਤੱਕ ਵੀ ਕਲੀਅਰ ਨਹੀਂ ਹੈਗਾ ਵੀ ਇਹ ਇਹਦੇ ਕੀ ਰੈਗੂਲੇਸ਼ਨ ਨੇ, ਅਸੀਂ ਕਿੰਨੇ ਵਜੇ ਕੀ ਕਰਨਾ ਹੈ, ਕਿੰਨੇ ਵਜੇ ਐਂਟਰੀ ਹੋਣੀ ਆ, ਕਿੰਨੇ ਵਜੇ ਨਹੀਂ ਹੋਣੀ। ਜਿਹੜੀ ਤੁਸੀਂ ਪਾਣੀ ਦੀ ਗੱਲ ਕਰਦੇ ਆ, ਪ੍ਰੋਜੈਕਟ ਇਹਨਾਂ ਦਾ ਹੈਗਾ ਸਾਰੀ ਪ੍ਰੋਫਾਈਲ ਦਾ, ਉਹ ਉਹ ਇਹ ਕਿੱਥੇ ਦੇ ਦੇਣਗੇ, ਉਹ ਕਿੱਥੇ ਦੇ ਦੇਣਗੇ? ਜੋ ਸਾਨੂੰ ਜਾਣੀ ਕਲੀਅਰ ਹੋਇਆ, ਕੁਛ ਕਰੋੜਾਂ ਦੇ ਲੱਖਾਂ ਲੀਟਰ ਦੇ ਵਿੱਚ ਜਿਹੜਾ ਪਾਣੀ ਆਹ ਜਿਹੜਾ ਇੱਕ ਇੱਕ ਕਰੋੜ ਪਚਵੰਜਾ ਲੱਖ ਲੀਟਰ ਜਿਹੜਾ ਨਿੱਤ ਦਾ ਜਿਹੜਾ ਪਾਣੀ ਲੱਗਣਾ, ਤੁਸੀਂ ਵੇਸਟਿੰਗ ਦੇ ਲਓ ਕਿੰਨੀ ਹੋਣੀ ਆ। ਯਾਰ ਸਾਡੀ ਜੀਰੀ ਨੂੰ ਰੋਈ ਜਾਂਦੇ ਨੇ ਇਹ। ਆ ਭਗਵੰਤ ਮਾਨ ਦੀ ਗੱਲ ਕਰਦੇ ਆ, ਉਹਨੂੰ ਸ਼ਰਮ ਨਹੀਂ ਆਉਣੀ ਚਾਹੀਦੀ? ਉਹਦੇ ਆ ਜਿਹੜੀ ਅਫਸਰ ਲਾਈਨ ਬੈਠੀ ਆ, public hearing ਹੋਣ ਜਾ ਰਹੀ ਆ, ਇੱਕ ਆਮ ਪਬਲਿਕ ਲਈ ਸੁਣਵਾਈ ਹੋਣ ਜਾ ਰਹੀ ਆ, ਕਾਗਜ਼ ਹੁਣ ਤੱਕ ਨਹੀਂ ਦਿੱਤੇ, ਕਾਗਜ਼ ਹੁਣ ਤੱਕ ਨਹੀਂ ਮਿਲੇ। ਜਿੰਨੇ ਵੀ ਇਹ ਆਪਣੇ ਇਹਨਾਂ ਦੇ ਅਫਸਰ ਬੈਠੇ ਨੇ ਜਿਨ੍ਹਾਂ ਨੇ ਦੇਣੇ ਨੇ ਸਾਨੂੰ, ਅੱਜ ਤੱਕ ਦੇਖ ਲਓ ਸ਼ਾਮ ਹੋ ਗਈ, ਕੱਲ੍ਹ ਸਵੇਰੇ public hearing ਆ। ਸਾਨੂੰ ਪੂਰਾ ਕਲੀਅਰ ਹੈ ਜੀ, ਪ੍ਰਸ਼ਾਸਨ ਉਹਨਾਂ ਦਾ ਸਾਥ ਦੇਵੇਗਾ, ਪਰ ਇੱਕ ਗੱਲ ਮੈਂ ਕਹਿ ਦਿੰਦਾ, ਪਰ ਅਸੀਂ ਸਾਥ ਨਹੀਂ ਦੇਣ ਦੇਵਾਂਗੇ। ਇਹ ਉਹ ਇਹ ਗੱਲ ਦਾ ਵੀ ਧਿਆਨ ਰੱਖਣ, ਸਾਡੇ ਨਾਲ ਧੱਕਾ ਹੋਊਗਾ, ਹੋਣ ਜਾ ਰਿਹਾ, ਪਰ ਅਸੀਂ ਵੀ ਅਵੇਅਰ ਹਾਂ ਪੂਰੇ, ਇਹ ਧੱਕਾ ਨਹੀਂ ਹੋਣ ਦੇਵਾਂਗੇ ਅਸੀਂ।
ਸੋ ਬਿਲਕੁਲ ਧੱਕੇ ਦੀ ਸ਼ੰਕਾ ਜਤਾਈ ਹੈ ਜਥੇਬੰਦੀ ਨੇ ਵੀ ਧੱਕਾ ਹੋਊਗਾ, ਪਰ ਇਹ ਧੱਕਾ ਬਾਕੀ ਧੱਕਿਆਂ ਦੇ ਵਾਂਗ ਸਰਕਾਰ ਨੂੰ ਮਹਿੰਗਾ ਵੀ ਪੈ ਸਕਦਾ, ਕਿਉਂਕਿ ਹੁਣ ਤੱਕ ਜੋ ਸਰਕਾਰ ਦੀ ਛਵੀ ਹੈ ਬਹੁਤੀ ਚੰਗੀ ਨਹੀਂ ਹੈ। ਪਰ ਅਸੀਂ ਇਹ ਕਹਿੰਦੇ ਆ ਵੀ ਇਹਦੇ ਉੱਤੇ ਪ੍ਰਸ਼ਾਸਨ ਵੀ ਜ਼ਰੂਰ ਇੱਕ ਪੱਖੀ ਨਾ ਹੋ ਕੇ ਸਾਰੀਆਂ ਧਿਰਾਂ ਦਾ ਦੇਖ ਕੇ ਲਾਅ ਐਂਡ ਆਰਡਰ ਨੂੰ ਜਿਸ ਤਰ੍ਹਾਂ ਮੇਨਟੇਨ ਕਰਨ ਦੀ ਗੱਲ ਹੈ ਉਹਨੂੰ ਦੇਖਦੇ ਹੋਏ ਇਹ ਸੁਣਵਾਈ ਨੂੰ ਜਾਂ ਇਹ public hearing ਨੂੰ ਜਿਹੜਾ ਸਫਲ ਕਰਨ ਦੇ ਵਿੱਚ ਮਦਦ ਕੀਤੀ ਜਾਵੇ, ਨਾ ਕਿ ਇੱਕ ਪਾਸਾ ਦੇਖ ਕੇ ਇਸ ਤਰ੍ਹਾਂ ਜੋ ਧੱਕੇ ਦਾ ਸ਼ੰਕਾ ਜਤਾਇਆ ਜਾ ਰਿਹਾ ਹੈ ਹਲੇ ਜਿਹੜਾ ਇਹਨਾਂ ਦੇ ਵੱਲੋਂ ਜਾਂ ਗੱਲ ਕੀਤੀ ਜਾ ਰਹੀ ਹੈ, ਉਹ ਸਪਸ਼ਟ ਸਥਿਤੀ ਕੱਲ੍ਹ ਨੂੰ ਹੋਵੇਗੀ। ਕੱਲ੍ਹ ਤੀਹ ਅਪ੍ਰੈਲ ਨੂੰ ਧੌਲਰਾਂ ਪਿੰਡ ਦੇ ਵਿੱਚ ਵੱਡਾ ਇਕੱਠ ਹੋਣ ਜਾ ਰਿਹਾ ਸ੍ਰੀ chamkaur sahib ਵਿੱਚ, ਗੁਰਦੁਆਰਾ ਜੰਡ ਸਾਹਿਬ ਦੇ ਨੇੜੇ। ਤਾਂ ਜੰਡ ਸਾਹਿਬ ਦੇ ਨੇੜੇ ਤਾਂ ਜ਼ਰੂਰ ਜਿਹੜੇ ਲੋਕ ਚਾ ਕਹਿੰਦੇ ਆ ਵੀ ਸਾਨੂੰ ਇਸ 'ਤੇ ਇਤਰਾਜ਼ ਹੈ, ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ, ਅਸੀਂ ਇਸ ਦੇ ਵਿਰੋਧ ਦੇ ਵਿੱਚ ਖੜ੍ਹੇ ਹਾਂ, ਉਹਨਾਂ ਨੂੰ ਹਾਜ਼ਰ ਹੋਣ ਦਾ ਨਿਯੋਤਾ ਜਿਹੜਾ ਫੈਕਟਰੀ ਵੱਲੋਂ ਵੀ ਦਿੱਤਾ ਜਾ ਰਿਹਾ ਵੀ ਤੁਸੀਂ ਆਓ ਭਾਈ, ਜੇ ਤੁਸੀਂ ਵਿਰੋਧ ਦੇ ਵਿੱਚ ਵੀ ਤਾਂ ਵੀ ਖੁੱਲ੍ਹ ਕੇ ਆਓ, ਤੇ ਇਹਨਾਂ ਜਥੇਬੰਦੀਆਂ ਵੱਲੋਂ ਵੀ ਦਿੱਤਾ ਜਾ ਰਿਹਾ। ਗੁਰਪ੍ਰੀਤ ਸਿੰਘ ਦੇ ਨਾਲ jagdeep singh thali, Punjabi Lok Channel.